ਬਹੁਤ ਸਾਰੇ ਸਾਡੇ ਭੈਣ ਭਰਾ ਕਈ ਵਾਰੀ ਵਿਆਹ ਹੋਣ ਤੋਂ ਬਾਅਦ ਫੈਮਿਲੀ ਵਾਇਲੈਂਸ ਦੇ ਕੇਸਾਂ ਦੇ ਵਿੱਚ ਉਲਝ ਜਾਂਦੇ ਆ। ਸੋ ਉਹਦੇ ਨਾਲ ਮਿਲਦਾ ਜੁਲਦਾ ਇੱਕ ਕੁਐਸਚਨ ਆ ਜੀ। ਸੋ ਫੈਮਿਲੀ ਵਾਇਲੈਂਸ ਹੋ ਗਈ, ਡਿਵੋਰਸ ਹੋ ਗਿਆ, ਕੀ ਡਿਵੋਰਸ ਤੋਂ ਬਾਅਦ ਚਾਹੇ ਮੁੰਡਾ ਚਾਹੇ ਕੁੜੀ ਕਿਸੇ ਦੂਸਰੇ ਨੂੰ ਹੋਰ ਦੇ ਨਾਲ ਜਾਂ ਵਿਆਹ ਕਰਾਉਣਾ ਚਾਹੁੰਦਾ ਜਾਂ ਕੁਝ ਸਪੋਰਟ ਕਰ ਸਕਦਾ ਰੈਜ਼ੀਡੈਂਸੀ ਲਈ ਜਾਂ ਨਹੀਂ, ਤੇ ਜਾਂ ਕੀ ਉਹਦਾ ਲੰਬਾ ਪ੍ਰੋਸੈਸ ਕਿੰਨਾ ਹੋਊਗਾ, ਫਿਰ ਕੀ ਕਹੋਗੇ?
ਇਹ ਜੀ ਦੋ ਹਜ਼ਾਰ ਸੋਲਾਂ ਅਕਤੂਬਰ ਤੋਂ ਪਹਿਲਾਂ ਰੂਲ ਹੁੰਦਾ ਸੀ ਕਿ ਅਗਰ ਇੱਕ ਕਪਲ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੋਈ ਆ, ਜਿਹਦੇ ਵਿੱਚ ਇੱਕ ਕਪਲ ਰੈਜ਼ੀਡੈਂਟ ਜਾਂ ਸਿਟੀਜ਼ਨ ਆ, ਇੱਕ ਪਾਰਟਨਰ ਰੈਜ਼ੀਡੈਂਟ ਜਾਂ ਸਿਟੀਜ਼ਨ ਆ ਤੇ ਦੂਜਾ ਪਾਰਟਨਰ ਹਜੇ ਵੀਜ਼ੇ ਤੇ ਆ, ਪਾਰਟਨਰ ਵੀਜ਼ੇ ਤੇ ਆ ਜਾਂ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਤੇ, ਟੈਂਪਰੇਰੀ ਵੀਜ਼ੇ ਤੇ, ਤਾਂ ਜੇ ਡੋਮੈਸਟਿਕ ਵਾਇਲੈਂਸ ਪ੍ਰੂਵ ਕਰ ਦਿੰਦਾ ਆ ਉਹ ਪਾਰਟਨਰ ਜਿਹੜਾ ਕੱਚੇ ਵੀਜ਼ੇ ਤੇ ਆ, ਪ੍ਰੂਵ ਇਨ ਦਾ ਸੈਂਸ ਕਿ ਜੇ ਉਹਨੂੰ ਇੱਕ ਸਰਟਨ ਸੈਟ ਆਫ ਡਾਕੂਮੈਂਟਸ, ਜਿਵੇਂ ਕੋਈ ਇੱਥੇ ਦੀ ਆਰਗੇਨਾਈਜੇਸ਼ਨ ਆ ਵੂਮਨ ਇੰਪਾਵਰਮੈਂਟ ਦੀ ਆ, ਖਾਸ ਕਰਕੇ ਸ਼ਕਤੀ ਵਰਗੀਆਂ, ਜਾਂ ਪੁਲਿਸ ਰਿਪੋਰਟ ਇਹ ਕਹਿ ਦਿੰਦੀ ਆ ਜਾਂ ਡਾਕਟਰ ਕੋਈ ਕਹਿ ਦਿੰਦਾ ਇਹ ਗੱਲ ਕਿ ਜੀ ਤੁਹਾਡਾ ਡੋਮੈਸਟਿਕ ਵਾਇਲੈਂਸ ਹੋਇਆ, ਰਿਪੋਰਟ ਇਸ਼ੂ ਕਰ ਦਿੰਦੇ, ਦੋ ਰਿਪੋਰਟ ਚਾਹੀਦੀਆਂ, ਉਹਦੇ ਬੇਸਿਸ ਤੇ ਤੁਹਾਨੂੰ ਤੁਸੀਂ ਰੈਜ਼ੀਡੈਂਸੀ ਐਪਲੀਕੇਸ਼ਨ ਪਾ ਸਕਦੇ ਐਜ਼ ਅ ਪਾਰਟਨਰ।
ਹੂੰ
ਤਾਂ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰੂਲ ਸੀ ਵੀ ਜੇ ਇਦਾਂ ਹੋ ਗਏ ਆ ਕਿਸੇ ਨਾਲ, ਜਿਹੜਾ ਸਪੋਰਟਿੰਗ ਪਾਰਟਨਰ ਆ, ਜਿਹੜੀ ਰੈਜ਼ੀਡੈਂਸ ਜਾਂ ਸਿਟੀਜ਼ਨ ਹੋਈ ਆ, ਉਹ ਸੱਤ ਸਾਲ ਤੱਕ ਕਿਸੇ ਹੋਰ ਨੂੰ ਨਹੀਂ ਕਰ ਸਕਦਾ ਰੈਜ਼ੀਡੈਂਸ ਲਈ ਸਪੋਰਟ, ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦਾ ਸੱਤ ਸਾਲ ਲਈ।
ਜੀ। ਹੂੰ
ਅਕਤੂਬਰ ਦੋ ਹਜ਼ਾਰ ਸੋਲਾਂ ਚ ਇਹਨਾਂ ਨੇ ਉਹ ਚੇਂਜ ਕਰਕੇ ਪਰਮਾਨੈਂਟਲੀ ਕਰ ਦਿੱਤਾ ਕਿ ਹੁਣ ਸੱਤ ਸਾਲ ਨਹੀਂ, ਤੁਸੀਂ ਕਦੇ ਵੀ ਨਹੀਂ ਕਰ ਸਕਦੇ। ਸਾਡਾ ਪਿੱਛੇ ਜੇ ਕੇਸ ਹੋਇਆ ਜੀ, ਲਾਸਟ ਵੀਕ ਅਪੀਲ ਅਪਰੂਵ ਹੋਈ ਸਾਡੀ ਇਦਾਂ ਦੇ ਇੱਕ ਮਾਮਲੇ 'ਚ, ਜਿੱਥੇ ਪਾਰਟਨਰ ਨੇ ਅਲੈਜ ਕੀਤਾ ਕਿ ਜੀ ਮੇਰੇ ਨਾਲ ਡੋਮੈਸਟਿਕ ਵਾਇਲੈਂਸ ਹੋਇਆ।
ਜੀ।
ਲੜਕੀ ਸੀ ਇਸ ਕੇਸ ਦੇ ਵਿੱਚ, ਹਨਾ। ਤੇ ਜਦੋਂ ਹੁਣ ਮੈਂ ਉਹਨਾਂ ਸਰਕਮਸਟੈਂਸਸ 'ਚ ਨਹੀਂ ਜਾਂਦਾ, ਉਹਦੇ ਬੇਸ ਤੇ ਚਲੋ ਉਹਦੀ ਰੈਜ਼ੀਡੈਂਸ ਹੋ ਗਈ ਕੁੜੀ ਦੀ।
ਹੂੰ
ਜਿਹੜਾ ਬੰਦਾ ਸੀ ਉਹਨੇ ਫੈਮਿਲੀ ਕੋਰਟ ਦੇ ਵਿੱਚ ਇਸ ਗੱਲ ਨੂੰ ਚੈਲੰਜ ਕੀਤਾ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ।
ਜੀ।
ਜਦੋਂ ਉਹਨੇ ਚੈਲੰਜ ਕੀਤਾ ਤਾਂ ਉਹ ਕੇਸ ਜਿੱਤ ਗਿਆ। ਜਦੋਂ ਉਹ ਕੇਸ ਜਿੱਤਿਆ ਤਾਂ ਉਹਨੂੰ ਸੱਤ ਹਜ਼ਾਰ ਡਾਲਰ ਅਵਾਰਡ ਵੀ ਹੋਇਆ ਦੂਜੀ ਪਾਰਟੀ ਵੱਲੋਂ, ਕੋਰਟ ਨੇ ਕਿਹਾ, ਤੇ ਉਹਨਾਂ ਨੇ ਇਹ ਵੀ ਐਡਮਿਟ ਕੀਤਾ ਕਿ ਤੁਸੀਂ ਕਨਵਿਕਟ ਨਹੀਂ ਹੋ, ਅਕਵਿਟ ਕਰ ਦਿੱਤਾ ਉਹਨਾਂ ਨੂੰ ਡੋਮੈਸਟਿਕ ਵਾਇਲੈਂਸ ਦੇ ਕੇਸ 'ਚ।
ਜੀ।
ਤਾਂ ਹੋਇਆ ਕੀ ਕਿ ਇਮੀਗ੍ਰੇਸ਼ਨ ਦੇ ਲਈ ਇਹ ਜ਼ਰੂਰੀ ਨਹੀਂ ਆ ਤੋਂ ਬਾਅਦ ਕਿ ਕੋਰਟ ਤੁਹਾਨੂੰ ਅਕਵਿਟ ਕਰਦੀ ਆ ਕਿ ਨਹੀਂ,
ਹੂੰ
ਕਿਉਂਕਿ ਉਹਨਾਂ ਨੇ ਤਾਂ ਰੂਲ ਦੇ ਹਿਸਾਬ ਨਾਲ ਦੇਖਣਾ। ਰੂਲ ਇਹ ਕਹਿੰਦਾ ਕਿ ਜੀ ਦੋ ਰਿਪੋਰਟਾਂ ਆ ਗਈਆਂ ਉਹਨਾਂ ਕੋਲ, ਪੁਲਿਸ ਦੀਆਂ ਜਾਂ ਡਾਕਟਰ ਦੀਆਂ ਜਾਂ ਸ਼ਕਤੀ ਵਾਲਿਆਂ ਦੀਆਂ, ਤਾਂ ਪਾਰਟਨਰ ਨੂੰ ਰੈਜ਼ੀਡੈਂਸ ਮਿਲ ਗਈ, ਨਾ ਹੀ ਉਹਨਾਂ ਨੇ ਉਹ ਰਿਵੋਕ ਕਰਨੀ।
ਹੂੰ
ਉਹਨਾਂ ਨੂੰ ਉਹ ਸਬੂਤ ਉਹਨਾਂ ਲਈ ਇਨਫ ਨੇ, ਪ੍ਰੂਫ ਕਿ ਜੀ ਡੋਮੈਸਟਿਕ ਵਾਇਲੈਂਸ ਹੋਇਆ, ਤਾਂ ਉਹਨੂੰ ਕੁੜੀ ਨੂੰ ਰੈਜ਼ੀਡੈਂਸ ਉਹਨਾਂ ਨੇ ਦੇ ਦਿੱਤੀ।
ਹੂੰ
ਹੁਣ ਜਿਹੜਾ ਬੰਦਾ ਜਦੋਂ ਐਕੁਇਟ ਹੋ ਗਿਆ ਕੋਰਟ ਦੇ ਵਿੱਚ, ਇਹ ਗੱਲ ਸਾਬਤ ਹੋ ਗਈ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਤੇ ਉਹਨੇ ਜਦੋਂ ਨਵੀਂ ਐਪਲੀਕੇਸ਼ਨ ਪਾਈ ਆਪਣੀ ਪਾਰਟਨਰ ਦੀ, ਨਵੇਂ ਪਾਰਟਨਰ ਦੀ, ਦੂਜੇ ਪਾਰਟਨਰ ਦੀ, ਇਮੀਗ੍ਰੇਸ਼ਨ ਇਹਨੂੰ ਡਿਕਲਾਈਨ ਕਰਤੀ, ਕਿਉਂਕਿ ਇਮੀਗ੍ਰੇਸ਼ਨ ਜੇ ਮੰਨ ਵੀ ਲਵੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉਹਨਾਂ ਦੇ ਕੋਲ ਰੂਲ ਤੋਂ ਬਾਹਰ ਜਾਣ ਲਈ ਕੋਈ ਸਕੋਪ ਨਹੀਂ ਆ ਨਵੇਂ ਪਾਰਟਨਰ ਨੂੰ ਕੋਈ ਵੀਜ਼ਾ ਦੇਣ ਲਈ, ਹਨਾ, ਕਿਉਂਕਿ ਰੂਲ ਕਲੀਅਰਲੀ ਕਹਿੰਦਾ ਆ ਕਿ ਰੈਜ਼ੀਡੈਂਸ ਨਹੀਂ ਦਿੱਤੀ ਜਾ ਸਕਦੀ ਜੇ ਡੋਮੈਸਟਿਕ ਵਾਇਲੈਂਸ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਹੈ।
ਜੀ। ਹੂੰ ਹੂੰ
ਤਾਂ ਹੋਇਆ ਕੀ ਕਿ ਉਹ ਬੰਦੇ ਨੇ ਫਿਰ ਸਾਡੇ ਥਰੂ ਅਪੀਲ ਕੀਤੀ। ਜਦੋਂ ਆਈਪੀਟੀ 'ਚ ਅਪੀਲ ਕੀਤੀ ਗਈ, ਅਪੀਲ 'ਚ ਫਿਰ ਆਈਪੀਟੀ ਨੇ ਸਿੱਧਾ ਉਹਨਾਂ ਨੂੰ ਰੈਜ਼ੀਡੈਂਸ ਗ੍ਰਾਂਟ ਕੀਤੀ, ਕਿਉਂਕਿ ਆਈਪੀਟੀ ਨੂੰ ਪਤਾ ਸੀ ਵੀ ਇਮੀਗ੍ਰੇਸ਼ਨ ਕੋਲ ਜੇ ਦੁਬਾਰਾ ਫਾਈਲ ਭੇਜੀ ਗਈ ਤਾਂ ਉਹਨਾਂ ਨੇ ਫਿਰ ਵੀ ਰੈਜ਼ੀਡੈਂਸ ਨਹੀਂ ਦੇਣੀ ਉਹ। ਕਿਉਂ? ਕਿਉਂਕਿ ਇਮੀਗ੍ਰੇਸ਼ਨ ਕੋਲ ਇਹ ਅਥਾਰਟੀ ਨਹੀਂ ਆ ਕਿ ਉਹ ਰੈਜ਼ੀਡੈਂਸ ਦੇ ਰੂਲ ਨੂੰ ਬੈਂਡ ਕਰ ਸਕੇ, ਪਰ ਆਈਪੀਟੀ ਇਹ ਕਰ ਸਕਦੀ।
ਜੀ ਹੂੰ
ਆਈਪੀਟੀ ਨੇ ਇਸ ਗੱਲ ਦੀ ਕੰਸੀਡਰੇਸ਼ਨ ਲਈ ਕਿ ਜੀ ਇਹ ਬੰਦਾ ਐਕੁਇਟ ਹੋਇਆ ਕੋਰਟ ਦੇ ਵਿੱਚੋਂ, ਉਹਨੂੰ ਪੂਰੀ ਡਿਊ ਵੇਟੇਜ ਦਿੱਤੀ ਗਈ ਇਸ ਗੱਲ ਦੀ, ਹਨਾ, ਤਾਂ ਉਹਨਾਂ ਦੇ ਹਿਸਾਬ ਨਾਲ ਕਿਉਂਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ ਤਾਂ ਉਹਦੇ ਨਵੇਂ ਪਾਰਟਨਰ ਨੂੰ ਸਫਰ ਨਹੀਂ ਕਰਨਾ ਚਾਹੀਦਾ।
ਹੂੰ
ਤਾਂ ਇਸ ਕਰਕੇ ਜੇ ਕੋਈ ਇਦਾਂ ਦਾ ਕੇਸ ਆ ਜਿੱਥੇ ਤੁਸੀਂ ਪ੍ਰੂਵ ਕਰ ਸਕਦੇ ਆ ਵੀ ਤੁਸੀਂ ਪਰਪੇਟ੍ਰੇਟਰ ਹੈ ਨਹੀਂ ਕਿ ਡੋਮੈਸਟਿਕ ਵਾਇਲੈਂਸ ਦੇ ਥਰੂ ਕੋਰਟ, ਤਾਂ ਚਾਂਸ ਨੇ ਕਿ ਤੁਹਾਡੇ ਪਾਰਟਨਰ ਨੂੰ ਅੱਗੇ ਜਿਹੜਾ ਨਵਾਂ ਪਾਰਟਨਰ ਆ ਉਹਨੂੰ ਤੁਸੀਂ ਰੈਜ਼ੀਡੈਂਸ ਲਈ ਸਪੋਰਟ ਕਰ ਸਕਦੇ ਹੋ।
ਜੀ, ਤੇ ਇੱਕ ਮੇਰੇ ਮਨ 'ਚ ਹੁਣੇ ਕੁਐਸਚਨ ਆਇਆ ਕਿ ਚਲੋ ਕਈ ਵਾਰੀ ਇਹ ਹੋ ਜਾਂਦਾ, ਇਹ ਤਾਂ ਫੈਮਿਲੀ ਵਾਇਲੈਂਸ ਦੀ ਗੱਲ ਆਪਾਂ ਕਰ ਲਈ, ਕਈ ਵਾਰੀ ਹਸਬੈਂਡ ਵਾਈਫ ਦੀ ਨਹੀਂ ਬਣੀ ਤੇ ਡਿਵੋਰਸ ਫਿਰ ਵੀ ਹੋ ਗਿਆ, ਤੇ ਫਿਰ ਮੁੰਡਾ ਹੈ ਚਾਹੇ ਕੁੜੀ ਆ, ਉਹ ਦੁਬਾਰਾ ਵਿਆਹ ਕਰਵਾਉਣ ਲਈ ਕਿਸੇ ਨਵੇਂ ਪਾਰਟਨਰ ਨੂੰ ਇੰਡੀਆ ਤੋਂ ਜਾ ਕੇ ਵਿਆਹ ਕਰਵਾ ਕੇ ਆਵੇ ਜਾਂ ਇੱਥੇ ਕਰਵਾਵੇ, ਤੇ ਕੀ ਉਹ ਫਿਰ ਵੀਜ਼ੇ ਦੇ ਲਈ ਸਪੋਰਟ ਕਰ ਸਕਦੇ ਆ?
ਥਰੂ ਆਈ ਹਾਂਜੀ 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 ਜੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉੱਦਾਂ ਮਿਊਚੁਅਲ ਸਹਿਮਤੀ ਨਾਲ ਅੱਡ ਹੋ ਗਏ ਜਾਂ ਕੋਈ ਹੋਰ ਕਾਰਨ ਆ, ਤਾਂ ਪੰਜ ਸਾਲ ਤੱਕ ਤੁਸੀਂ ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦੇ ਰੈਜ਼ੀਡੈਂਸ ਲਈ।
ਜੀ ਜੀ। ਹੂੰ
ਚਾਰ ਸਾਲ ਤੱਕ ਵੀਜ਼ੇ, ਵਰਕ ਵੀਜ਼ੇ ਲਈ ਜਾਂ ਵਿਜ਼ਿਟਰ ਲਈ ਨਹੀਂ ਕਰ ਸਕਦੇ, ਜਿੱਦਣ ਤੋਂ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਸੀ ਜਾਂ ਤੁਹਾਨੂੰ ਮਿਲੀ ਸੀ, ਦੋਨਾਂ ਚੋਂ ਇੱਕ, ਹਨਾ।
ਜੀ ਹੂੰ
ਜੇ ਤੁਸੀਂ ਤੁਹਾਡੀ ਪਾਰਟਨਰਸ਼ਿਪ ਐਪਲੀਕੇਸ਼ਨ ਸੀਗੀ ਤਾਂ ਤੁਸੀਂ ਪੰਜ ਸਾਲ ਤੱਕ ਨਹੀਂ ਕਰ ਸਕਦੇ। ਜੇ ਤੁਹਾਡੇ ਪਾਰਟਨਰ ਦੀ ਰੈਜ਼ੀਡੈਂਸ ਐਪਲੀਕੇਸ਼ਨ ਜਿੱਦਣ ਉਹਨਾਂ ਨੂੰ ਰੈਜ਼ੀਡੈਂਸ ਮਿਲੀ ਉਹ ਡੇਟ ਤੋਂ ਪੰਜ ਸਾਲ ਤੱਕ ਉਹ ਵੀ ਨਹੀਂ ਕਰ ਸਕਦੇ, ਤੁਸੀਂ ਵੀ ਨਹੀਂ ਕਰ ਸਕਦੇ। ਤੇ ਮੌਕਾ ਸਿਰਫ ਇੱਕ ਹੋਰ ਮਿਲਣਾ, ਟੋਟਲ ਦੋ ਮੌਕੇ ਮਿਲਦੇ ਹੁੰਦੇ ਆ।
ਜੀ। ਬਹੁਤ ਸਾਰੇ ਸਾਡੇ ਭੈਣ ਭਰਾ ਕਈ ਵਾਰੀ ਵਿਆਹ ਹੋਣ ਤੋਂ ਬਾਅਦ ਫੈਮਿਲੀ ਵਾਇਲੈਂਸ ਦੇ ਕੇਸਾਂ ਦੇ ਵਿੱਚ ਉਲਝ ਜਾਂਦੇ ਆ, ਸੋ ਉਹਦੇ ਨਾਲ ਮਿਲਦਾ ਜੁਲਦਾ ਇੱਕ ਕੁਐਸਚਨ ਆ ਜੀ। ਸੋ ਫੈਮਿਲੀ ਵਾਇਲੈਂਸ ਹੋ ਗਈ, ਡਿਵੋਰਸ ਹੋ ਗਿਆ, ਕੀ ਡਿਵੋਰਸ ਤੋਂ ਬਾਅਦ ਚਾਹੇ ਮੁੰਡਾ ਚਾਹੇ ਕੁੜੀ ਕਿਸੇ ਦੂਸਰੇ ਨੂੰ ਹੋਰ ਦੇ ਨਾਲ ਜਾਂ ਵਿਆਹ ਕਰਾਉਣਾ ਚਾਹੁੰਦਾ ਜਾਂ ਕੁਝ ਸਪੋਰਟ ਕਰ ਸਕਦਾ ਰੈਜ਼ੀਡੈਂਸੀ ਲਈ ਜਾਂ ਨਹੀਂ, ਤੇ ਜਾਂ ਕੀ ਉਹਦਾ ਲੰਬਾ ਪ੍ਰੋਸੈਸ ਕਿੰਨਾ ਹੋਊਗਾ, ਫਿਰ ਕੀ ਕਹੋਗੇ?
ਇਹ ਜੀ ਦੋ ਹਜ਼ਾਰ ਸੋਲਾਂ ਅਕਤੂਬਰ ਤੋਂ ਪਹਿਲਾਂ ਰੂਲ ਹੁੰਦਾ ਸੀ ਕਿ ਅਗਰ ਇੱਕ ਕਪਲ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੋਈ ਆ, ਜਿਹਦੇ ਵਿੱਚ ਇੱਕ ਕਪਲ ਰੈਜ਼ੀਡੈਂਟ ਜਾਂ ਸਿਟੀਜ਼ਨ ਆ, ਇੱਕ ਪਾਰਟਨਰ ਰੈਜ਼ੀਡੈਂਟ ਜਾਂ ਸਿਟੀਜ਼ਨ ਆ ਤੇ ਦੂਜਾ ਪਾਰਟਨਰ ਹਜੇ ਵੀਜ਼ੇ ਤੇ ਆ, ਪਾਰਟਨਰ ਵੀਜ਼ੇ ਤੇ ਆ ਜਾਂ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਤੇ, ਟੈਂਪਰੇਰੀ ਵੀਜ਼ੇ ਤੇ, ਤਾਂ ਜੇ ਡੋਮੈਸਟਿਕ ਵਾਇਲੈਂਸ ਪ੍ਰੂਵ ਕਰ ਦਿੰਦਾ ਆ ਉਹ ਪਾਰਟਨਰ ਜਿਹੜਾ ਕੱਚੇ ਵੀਜ਼ੇ ਤੇ ਆ, ਪ੍ਰੂਵ ਇਨ ਦਾ ਸੈਂਸ ਕਿ ਜੇ ਉਹਨੂੰ ਇੱਕ ਸਰਟਨ ਸੈਟ ਆਫ ਡਾਕੂਮੈਂਟਸ, ਜਿਵੇਂ ਕੋਈ ਇੱਥੇ ਦੀ ਆਰਗੇਨਾਈਜੇਸ਼ਨ ਆ ਵੂਮਨ ਇੰਪਾਵਰਮੈਂਟ ਦੀ ਆ, ਖਾਸ ਕਰਕੇ ਸ਼ਕਤੀ ਵਰਗੀਆਂ, ਜਾਂ ਪੁਲਿਸ ਰਿਪੋਰਟ ਇਹ ਕਹਿ ਦਿੰਦੀ ਆ ਜਾਂ ਡਾਕਟਰ ਕੋਈ ਕਹਿ ਦਿੰਦਾ ਇਹ ਗੱਲ ਕਿ ਜੀ ਤੁਹਾਡਾ ਡੋਮੈਸਟਿਕ ਵਾਇਲੈਂਸ ਹੋਇਆ, ਰਿਪੋਰਟ ਇਸ਼ੂ ਕਰ ਦਿੰਦੇ, ਦੋ ਰਿਪੋਰਟ ਚਾਹੀਦੀਆਂ, ਉਹਦੇ ਬੇਸਿਸ ਤੇ ਤੁਹਾਨੂੰ ਤੁਸੀਂ ਰੈਜ਼ੀਡੈਂਸੀ ਐਪਲੀਕੇਸ਼ਨ ਪਾ ਸਕਦੇ ਹੋ ਐਜ਼ ਅ ਪਾਰਟਨਰ।
ਹੂੰ
ਤਾਂ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰੂਲ ਸੀ ਵੀ ਜੇ ਇਦਾਂ ਹੋ ਗਏ ਆ ਕਿਸੇ ਨਾਲ, ਜਿਹੜਾ ਸਪੋਰਟਿੰਗ ਪਾਰਟਨਰ ਆ, ਜਿਹੜੀ ਰੈਜ਼ੀਡੈਂਸ ਜਾਂ ਸਿਟੀਜ਼ਨ ਹੋਈ ਆ, ਉਹ ਸੱਤ ਸਾਲ ਤੱਕ ਕਿਸੇ ਹੋਰ ਨੂੰ ਨਹੀਂ ਕਰ ਸਕਦਾ ਰੈਜ਼ੀਡੈਂਸ ਲਈ ਸਪੋਰਟ, ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦਾ ਸੱਤ ਸਾਲ ਲਈ।
ਜੀ। ਹੂੰ
ਅਕਤੂਬਰ ਦੋ ਹਜ਼ਾਰ ਸੋਲਾਂ ਚ ਇਹਨਾਂ ਨੇ ਉਹ ਚੇਂਜ ਕਰਕੇ ਪਰਮਾਨੈਂਟਲੀ ਕਰ ਦਿੱਤਾ ਕਿ ਹੁਣ ਸੱਤ ਸਾਲ ਨਹੀਂ, ਤੁਸੀਂ ਕਦੇ ਵੀ ਨਹੀਂ ਕਰ ਸਕਦੇ। ਸਾਡਾ ਪਿੱਛੇ ਜੇ ਕੇਸ ਹੋਇਆ ਜੀ, ਲਾਸਟ ਵੀਕ ਅਪੀਲ ਅਪਰੂਵ ਹੋਈ ਸਾਡੀ ਇਦਾਂ ਦੇ ਇੱਕ ਮਾਮਲੇ 'ਚ, ਜਿੱਥੇ ਪਾਰਟਨਰ ਨੇ ਅਲੈਜ ਕੀਤਾ ਕਿ ਜੀ ਮੇਰੇ ਨਾਲ ਡੋਮੈਸਟਿਕ ਵਾਇਲੈਂਸ ਹੋਇਆ।
ਜੀ।
ਲੜਕੀ ਸੀ ਇਸ ਕੇਸ ਦੇ ਵਿੱਚ, ਹਨਾ। ਤੇ ਜਦੋਂ ਹੁਣ ਮੈਂ ਉਹਨਾਂ ਸਰਕਮਸਟੈਂਸਸ 'ਚ ਨਹੀਂ ਜਾਂਦਾ, ਉਹਦੇ ਬੇਸ ਤੇ ਚਲੋ ਉਹਦੀ ਰੈਜ਼ੀਡੈਂਸ ਹੋ ਗਈ ਕੁੜੀ ਦੀ।
ਹੂੰ
ਜਿਹੜਾ ਬੰਦਾ ਸੀ ਉਹਨੇ ਫੈਮਿਲੀ ਕੋਰਟ ਦੇ ਵਿੱਚ ਇਸ ਗੱਲ ਨੂੰ ਚੈਲੰਜ ਕੀਤਾ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ।
ਜੀ।
ਜਦੋਂ ਉਹਨੇ ਚੈਲੰਜ ਕੀਤਾ ਤਾਂ ਉਹ ਕੇਸ ਜਿੱਤ ਗਿਆ। ਜਦੋਂ ਉਹ ਕੇਸ ਜਿੱਤਿਆ ਤਾਂ ਉਹਨੂੰ ਸੱਤ ਹਜ਼ਾਰ ਡਾਲਰ ਅਵਾਰਡ ਵੀ ਹੋਇਆ ਦੂਜੀ ਪਾਰਟੀ ਵੱਲੋਂ, ਕੋਰਟ ਨੇ ਕਿਹਾ, ਤੇ ਉਹਨਾਂ ਨੇ ਇਹ ਵੀ ਐਡਮਿਟ ਕੀਤਾ ਕਿ ਤੁਸੀਂ ਕਨਵਿਕਟ ਨਹੀਂ ਹੋ, ਅਕਵਿਟ ਕਰ ਦਿੱਤਾ ਉਹਨਾਂ ਨੂੰ ਡੋਮੈਸਟਿਕ ਵਾਇਲੈਂਸ ਦੇ ਕੇਸ 'ਚ।
ਜੀ।
ਤਾਂ ਹੋਇਆ ਕੀ ਕਿ ਇਮੀਗ੍ਰੇਸ਼ਨ ਦੇ ਲਈ ਇਹ ਜ਼ਰੂਰੀ ਨਹੀਂ ਆ ਤੋਂ ਬਾਅਦ ਕਿ ਕੋਰਟ ਤੁਹਾਨੂੰ ਅਕਵਿਟ ਕਰਦੀ ਆ ਕਿ ਨਹੀਂ,
ਹੂੰ
ਕਿਉਂਕਿ ਉਹਨਾਂ ਨੇ ਤਾਂ ਰੂਲ ਦੇ ਹਿਸਾਬ ਨਾਲ ਦੇਖਣਾ। ਰੂਲ ਇਹ ਕਹਿੰਦਾ ਕਿ ਜੀ ਦੋ ਰਿਪੋਰਟਾਂ ਆ ਗਈਆਂ ਉਹਨਾਂ ਕੋਲ, ਪੁਲਿਸ ਦੀਆਂ ਜਾਂ ਡਾਕਟਰ ਦੀਆਂ ਜਾਂ ਸ਼ਕਤੀ ਵਾਲਿਆਂ ਦੀਆਂ, ਤਾਂ ਪਾਰਟਨਰ ਨੂੰ ਰੈਜ਼ੀਡੈਂਸ ਮਿਲ ਗਈ, ਨਾ ਹੀ ਉਹਨਾਂ ਨੇ ਉਹ ਰਿਵੋਕ ਕਰਨੀ।
ਹੂੰ
ਉਹਨਾਂ ਨੂੰ ਉਹ ਸਬੂਤ ਉਹਨਾਂ ਲਈ ਇਨਫ ਨੇ, ਪ੍ਰੂਫ ਕਿ ਜੀ ਡੋਮੈਸਟਿਕ ਵਾਇਲੈਂਸ ਹੋਇਆ, ਤਾਂ ਉਹਨੂੰ ਕੁੜੀ ਨੂੰ ਰੈਜ਼ੀਡੈਂਸ ਉਹਨਾਂ ਨੇ ਦੇ ਦਿੱਤੀ।
ਹੂੰ
ਹੁਣ ਜਿਹੜਾ ਬੰਦਾ ਜਦੋਂ ਐਕਵਿਟ ਹੋ ਗਿਆ ਕੋਰਟ ਦੇ ਵਿੱਚੋਂ, ਇਹ ਗੱਲ ਸਾਬਤ ਹੋ ਗਈ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਤੇ ਉਹਨੇ ਜਦੋਂ ਨਵੀਂ ਐਪਲੀਕੇਸ਼ਨ ਪਾਈ ਆਪਣੀ ਪਾਰਟਨਰ ਦੀ, ਨਵੇਂ ਪਾਰਟਨਰ ਦੀ, ਦੂਜੇ ਪਾਰਟਨਰ ਦੀ, ਇਮੀਗ੍ਰੇਸ਼ਨ ਇਹਨੂੰ ਡਿਕਲਾਈਨ ਕਰਤੀ, ਕਿਉਂਕਿ ਇਮੀਗ੍ਰੇਸ਼ਨ ਜੇ ਮੰਨ ਵੀ ਲਵੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉਹਨਾਂ ਦੇ ਕੋਲ ਰੂਲ ਤੋਂ ਬਾਹਰ ਜਾਣ ਲਈ ਕੋਈ ਸਕੋਪ ਨਹੀਂ ਆ ਨਵੇਂ ਪਾਰਟਨਰ ਨੂੰ ਕੋਈ ਵੀਜ਼ਾ ਦੇਣ ਲਈ, ਹਨਾ, ਕਿਉਂਕਿ ਰੂਲ ਕਲੀਅਰਲੀ ਕਹਿੰਦਾ ਆ ਕਿ ਰੈਜ਼ੀਡੈਂਸ ਨਹੀਂ ਦਿੱਤੀ ਜਾ ਸਕਦੀ ਜੇ ਡੋਮੈਸਟਿਕ ਵਾਇਲੈਂਸ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਹੈ।
ਜੀ। ਹੂੰ ਹੂੰ
ਤਾਂ ਹੋਇਆ ਕੀ ਕਿ ਉਹ ਬੰਦੇ ਨੇ ਫਿਰ ਸਾਡੇ ਥਰੂ ਅਪੀਲ ਕੀਤੀ। ਜਦੋਂ ਆਈਪੀਟੀ 'ਚ ਅਪੀਲ ਕੀਤੀ ਗਈ, ਅਪੀਲ 'ਚ ਫਿਰ ਆਈਪੀਟੀ ਨੇ ਸਿੱਧਾ ਉਹਨਾਂ ਨੂੰ ਰੈਜ਼ੀਡੈਂਸ ਗ੍ਰਾਂਟ ਕੀਤੀ, ਕਿਉਂਕਿ ਆਈਪੀਟੀ ਨੂੰ ਪਤਾ ਸੀ ਵੀ ਇਮੀਗ੍ਰੇਸ਼ਨ ਕੋਲ ਜੇ ਦੁਬਾਰਾ ਫਾਈਲ ਭੇਜੀ ਗਈ ਤਾਂ ਉਹਨਾਂ ਨੇ ਫਿਰ ਵੀ ਰੈਜ਼ੀਡੈਂਸ ਨਹੀਂ ਦੇਣੀ ਉਹ। ਕਿਉਂ? ਕਿਉਂਕਿ ਇਮੀਗ੍ਰੇਸ਼ਨ ਕੋਲ ਇਹ ਅਥਾਰਟੀ ਨਹੀਂ ਆ ਕਿ ਉਹ ਰੈਜ਼ੀਡੈਂਸ ਦੇ ਰੂਲ ਨੂੰ ਬੈਂਡ ਕਰ ਸਕੇ, ਪਰ ਆਈਪੀਟੀ ਇਹ ਕਰ ਸਕਦੀ।
ਜੀ। ਹੂੰ
ਆਈਪੀਟੀ ਨੇ ਇਸ ਗੱਲ ਦੀ ਕੰਸੀਡਰੇਸ਼ਨ ਲਈ ਕਿ ਜੀ ਇਹ ਬੰਦਾ ਐਕੁਇਟ ਹੋਇਆ ਕੋਰਟ ਦੇ ਵਿੱਚੋਂ, ਉਹਨੂੰ ਪੂਰੀ ਡਿਊ ਵੇਟੇਜ ਦਿੱਤੀ ਗਈ ਇਸ ਗੱਲ ਦੀ, ਹਨਾ, ਤਾਂ ਉਹਨਾਂ ਦੇ ਹਿਸਾਬ ਨਾਲ ਕਿਉਂਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਤਾਂ ਉਹਦੇ ਨਵੇਂ ਪਾਰਟਨਰ ਨੂੰ ਸਫਰ ਨਹੀਂ ਕਰਨਾ ਚਾਹੀਦਾ।
ਹੂੰ
ਤਾਂ ਇਸ ਕਰਕੇ ਜੇ ਕੋਈ ਇਦਾਂ ਦਾ ਕੇਸ ਆ ਜਿੱਥੇ ਤੁਸੀਂ ਪ੍ਰੂਵ ਕਰ ਸਕਦੇ ਆ ਵੀ ਤੁਸੀਂ ਪਰਪੇਟ੍ਰੇਟਰ ਹੈ ਨਹੀਂ ਕਿ ਡੋਮੈਸਟਿਕ ਵਾਇਲੈਂਸ ਦੇ ਥਰੂ ਕੋਰਟ, ਤਾਂ ਚਾਂਸ ਨੇ ਕਿ ਤੁਹਾਡੇ ਪਾਰਟਨਰ ਨੂੰ ਅੱਗੇ ਜਿਹੜਾ ਨਵਾਂ ਪਾਰਟਨਰ ਆ, ਉਹਨੂੰ ਤੁਸੀਂ ਰੈਜ਼ੀਡੈਂਸ ਲਈ ਸਪੋਰਟ ਕਰ ਸਕਦੇ ਹੋ।
ਜੀ, ਤੇ ਇੱਕ ਮੇਰੇ ਮਨ 'ਚ ਹੁਣੇ ਕੁਐਸਚਨ ਆਇਆ ਕਿ ਚਲੋ ਕਈ ਵਾਰੀ ਇਹ ਹੋ ਜਾਂਦਾ, ਇਹ ਤਾਂ ਫੈਮਿਲੀ ਵਾਇਲੈਂਸ ਦੀ ਗੱਲ ਆਪਾਂ ਕਰ ਲਈ, ਕਈ ਵਾਰੀ ਹਸਬੈਂਡ ਵਾਈਫ ਦੀ ਨਹੀਂ ਬਣੀ ਤੇ ਡਿਵੋਰਸ ਫਿਰ ਵੀ ਹੋ ਗਿਆ, ਤੇ ਫਿਰ ਮੁੰਡਾ ਹੈ ਚਾਹੇ ਕੁੜੀ ਆ, ਉਹ ਦੁਬਾਰਾ ਵਿਆਹ ਕਰਵਾਉਣ ਲਈ ਕਿਸੇ ਨਵੇਂ ਪਾਰਟਨਰ ਨੂੰ ਇੰਡੀਆ ਤੋਂ ਜਾ ਕੇ ਵਿਆਹ ਕਰਵਾ ਕੇ ਆਵੇ ਜਾਂ ਇੱਥੇ ਕਰਵਾਵੇ, ਤੇ ਕੀ ਉਹ ਫਿਰ ਵੀਜ਼ੇ ਦੇ ਲਈ ਸਪੋਰਟ ਕਰ ਸਕਦੇ ਆ?
ਥਰੂ ਆਈ ਹਾਂਜੀ ਹਾਂਜੀ ਹਾਂਜੀ, ਜੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉੱਦਾਂ ਮਿਊਚੁਅਲ ਸਹਿਮਤੀ ਨਾਲ ਅੱਡ ਹੋ ਗਏ ਜਾਂ ਕੋਈ ਹੋਰ ਕਾਰਨ ਆ, ਤਾਂ ਪੰਜ ਸਾਲ ਤੱਕ ਤੁਸੀਂ ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦੇ ਰੈਜ਼ੀਡੈਂਸ ਲਈ।
ਜੀ ਜੀ। ਹੂੰ
ਚਾਰ ਸਾਲ ਤੱਕ ਵੀਜ਼ੇ, ਵਰਕ ਵੀਜ਼ੇ ਲਈ ਜਾਂ ਵਿਜ਼ਿਟਰ ਲਈ ਨਹੀਂ ਕਰ ਸਕਦੇ, ਜਿੱਦਣ ਤੋਂ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਸੀ ਜਾਂ ਤੁਹਾਨੂੰ ਮਿਲੀ ਸੀ, ਦੋਨਾਂ ਚੋਂ ਇੱਕ, ਹਨਾ।
ਜੀ ਹੂੰ
ਜੇ ਤੁਸੀਂ ਤੁਹਾਡੀ ਪਾਰਟਨਰਸ਼ਿਪ ਐਪਲੀਕੇਸ਼ਨ ਸੀਗੀ ਤਾਂ ਤੁਸੀਂ ਪੰਜ ਸਾਲ ਤੱਕ ਨਹੀਂ ਕਰ ਸਕਦੇ। ਜੇ ਤੁਹਾਡੇ ਪਾਰਟਨਰ ਦੀ ਰੈਜ਼ੀਡੈਂਸ ਐਪਲੀਕੇਸ਼ਨ, ਜਿੱਦਣ ਉਹਨਾਂ ਨੂੰ ਰੈਜ਼ੀਡੈਂਸ ਮਿਲੀ ਉਹ ਡੇਟ ਤੋਂ ਪੰਜ ਸਾਲ ਤੱਕ ਉਹ ਵੀ ਨਹੀਂ ਕਰ ਸਕਦੇ, ਤੁਸੀਂ ਵੀ ਨਹੀਂ ਕਰ ਸਕਦੇ। ਤੇ ਮੌਕਾ ਸਿਰਫ ਇੱਕ ਹੋਰ ਮਿਲਣਾ, ਟੋਟਲ ਦੋ ਮੌਕੇ ਮਿਲਦੇ ਹੁੰਦੇ ਆ।
ਜੀ। ਬਹੁਤ ਸਾਰੇ ਸਾਡੇ ਭੈਣ ਭਰਾ ਕਈ ਵਾਰੀ ਵਿਆਹ ਹੋਣ ਤੋਂ ਬਾਅਦ ਫੈਮਿਲੀ ਵਾਇਲੈਂਸ ਦੇ ਕੇਸਾਂ ਦੇ ਵਿੱਚ ਉਲਝ ਜਾਂਦੇ ਆ, ਸੋ ਉਹਦੇ ਨਾਲ ਮਿਲਦਾ ਜੁਲਦਾ ਇੱਕ ਕੁਐਸਚਨ ਆ ਜੀ। ਸੋ ਫੈਮਿਲੀ ਵਾਇਲੈਂਸ ਹੋ ਗਈ, ਡਿਵੋਰਸ ਹੋ ਗਿਆ, ਕੀ ਡਿਵੋਰਸ ਤੋਂ ਬਾਅਦ ਚਾਹੇ ਮੁੰਡਾ ਚਾਹੇ ਕੁੜੀ ਕਿਸੇ ਦੂਸਰੇ ਨੂੰ ਹੋਰ ਦੇ ਨਾਲ ਜਾਂ ਵਿਆਹ ਕਰਾਉਣਾ ਚਾਹੁੰਦਾ ਜਾਂ ਕੁਝ ਸਪੋਰਟ ਕਰ ਸਕਦਾ ਰੈਜ਼ੀਡੈਂਸੀ ਲਈ ਜਾਂ ਨਹੀਂ, ਤੇ ਜਾਂ ਕੀ ਉਹਦਾ ਲੰਬਾ ਪ੍ਰੋਸੈਸ ਕਿੰਨਾ ਹੋਊਗਾ, ਫਿਰ ਕੀ ਕਹੋਗੇ?
ਇਹ ਜੀ ਦੋ ਹਜ਼ਾਰ ਸੋਲਾਂ ਅਕਤੂਬਰ ਤੋਂ ਪਹਿਲਾਂ ਰੂਲ ਹੁੰਦਾ ਸੀ ਕਿ ਅਗਰ ਇੱਕ ਕਪਲ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੋਈ ਆ, ਜਿਹਦੇ ਵਿੱਚ ਇੱਕ ਕਪਲ ਰੈਜ਼ੀਡੈਂਟ ਜਾਂ ਸਿਟੀਜ਼ਨ ਆ, ਇੱਕ ਪਾਰਟਨਰ ਰੈਜ਼ੀਡੈਂਟ ਜਾਂ ਸਿਟੀਜ਼ਨ ਆ ਤੇ ਦੂਜਾ ਪਾਰਟਨਰ ਹਜੇ ਵੀਜ਼ੇ ਤੇ ਆ, ਪਾਰਟਨਰ ਵੀਜ਼ੇ ਤੇ ਆ ਜਾਂ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਤੇ, ਟੈਂਪਰੇਰੀ ਵੀਜ਼ੇ ਤੇ, ਤਾਂ ਜੇ ਡੋਮੈਸਟਿਕ ਵਾਇਲੈਂਸ ਪ੍ਰੂਵ ਕਰ ਦਿੰਦਾ ਆ ਉਹ ਪਾਰਟਨਰ ਜਿਹੜਾ ਕੱਚੇ ਵੀਜ਼ੇ ਤੇ ਆ, ਪ੍ਰੂਵ ਇਨ ਦਾ ਸੈਂਸ ਕਿ ਜੇ ਉਹਨੂੰ ਇੱਕ ਸਰਟਨ ਸੈਟ ਆਫ ਡਾਕੂਮੈਂਟਸ, ਜਿਵੇਂ ਕੋਈ ਇੱਥੇ ਦੀ ਆਰਗੇਨਾਈਜੇਸ਼ਨ ਆ ਵੂਮਨ ਇੰਪਾਵਰਮੈਂਟ ਦੀ ਆ, ਖਾਸ ਕਰਕੇ ਸ਼ਕਤੀ ਵਰਗੀਆਂ, ਜਾਂ ਪੁਲਿਸ ਰਿਪੋਰਟ ਇਹ ਕਹਿ ਦਿੰਦੀ ਆ ਜਾਂ ਡਾਕਟਰ ਕੋਈ ਕਹਿ ਦਿੰਦਾ ਇਹ ਗੱਲ ਕਿ ਜੀ ਤੁਹਾਡਾ ਡੋਮੈਸਟਿਕ ਵਾਇਲੈਂਸ ਹੋਇਆ, ਰਿਪੋਰਟ ਇਸ਼ੂ ਕਰ ਦਿੰਦੇ, ਦੋ ਰਿਪੋਰਟ ਚਾਹੀਦੀਆਂ, ਉਹਦੇ ਬੇਸਿਸ ਤੇ ਤੁਹਾਨੂੰ ਤੁਸੀਂ ਰੈਜ਼ੀਡੈਂਸੀ ਐਪਲੀਕੇਸ਼ਨ ਪਾ ਸਕਦੇ ਹੋ ਐਜ਼ ਅ ਪਾਰਟਨਰ।
ਹੂੰ
ਤਾਂ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰੂਲ ਸੀ ਵੀ ਜੇ ਇਦਾਂ ਹੋ ਗਏ ਆ ਕਿਸੇ ਨਾਲ, ਜਿਹੜਾ ਸਪੋਰਟਿੰਗ ਪਾਰਟਨਰ ਆ, ਜਿਹੜੀ ਰੈਜ਼ੀਡੈਂਸ ਜਾਂ ਸਿਟੀਜ਼ਨ ਹੋਈ ਆ, ਉਹ ਸੱਤ ਸਾਲ ਤੱਕ ਕਿਸੇ ਹੋਰ ਨੂੰ ਨਹੀਂ ਕਰ ਸਕਦਾ ਰੈਜ਼ੀਡੈਂਸ ਲਈ ਸਪੋਰਟ, ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦਾ ਸੱਤ ਸਾਲ ਲਈ।
ਜੀ। ਹੂੰ
ਅਕਤੂਬਰ ਦੋ ਹਜ਼ਾਰ ਸੋਲਾਂ ਚ ਇਹਨਾਂ ਨੇ ਉਹ ਚੇਂਜ ਕਰਕੇ ਪਰਮਾਨੈਂਟਲੀ ਕਰ ਦਿੱਤਾ ਕਿ ਹੁਣ ਸੱਤ ਸਾਲ ਨਹੀਂ, ਤੁਸੀਂ ਕਦੇ ਵੀ ਨਹੀਂ ਕਰ ਸਕਦੇ।
ਸਾਡਾ ਪਿੱਛੇ ਜੇ ਕੇਸ ਹੋਇਆ ਜੀ, ਲਾਸਟ ਵੀਕ ਅਪੀਲ ਅਪਰੂਵ ਹੋਈ ਸਾਡੀ ਇਦਾਂ ਦੇ ਇੱਕ ਮਾਮਲੇ 'ਚ, ਜਿੱਥੇ ਪਾਰਟਨਰ ਨੇ ਅਲੈਜ ਕੀਤਾ ਕਿ ਜੀ ਮੇਰੇ ਨਾਲ ਡੋਮੈਸਟਿਕ ਵਾਇਲੈਂਸ ਹੋਇਆ।
ਜੀ।
ਲੜਕੀ ਸੀ ਇਸ ਕੇਸ ਦੇ ਵਿੱਚ, ਹਨਾ। ਤੇ ਜਦੋਂ ਹੁਣ ਮੈਂ ਉਹਨਾਂ ਸਰਕਮਸਟੈਂਸਸ 'ਚ ਨਹੀਂ ਜਾਂਦਾ, ਉਹਦੇ ਬੇਸ ਤੇ ਚਲੋ ਉਹਦੀ ਰੈਜ਼ੀਡੈਂਸ ਹੋ ਗਈ ਕੁੜੀ ਦੀ।
ਹੂੰ।
ਜਿਹੜਾ ਬੰਦਾ ਸੀ, ਉਹਨੇ ਫੈਮਿਲੀ ਕੋਰਟ ਦੇ ਵਿੱਚ ਇਸ ਗੱਲ ਨੂੰ ਚੈਲੰਜ ਕੀਤਾ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ।
ਜੀ।
ਜਦੋਂ ਉਹਨੇ ਚੈਲੰਜ ਕੀਤਾ ਤਾਂ ਉਹ ਕੇਸ ਜਿੱਤ ਗਿਆ। ਜਦੋਂ ਉਹ ਕੇਸ ਜਿੱਤਿਆ ਤਾਂ ਉਹਨੂੰ ਸੱਤ ਹਜ਼ਾਰ ਡਾਲਰ ਅਵਾਰਡ ਵੀ ਹੋਇਆ ਦੂਜੀ ਪਾਰਟੀ ਵੱਲੋਂ, ਕੋਰਟ ਨੇ ਕਿਹਾ, ਤੇ ਉਹਨਾਂ ਨੇ ਇਹ ਵੀ ਐਡਮਿਟ ਕੀਤਾ ਕਿ ਤੁਸੀਂ ਕਨਵਿਕਟ ਨਹੀਂ ਹੋ, ਅਕਵਿਟ ਕਰ ਦਿੱਤਾ ਉਹਨਾਂ ਨੂੰ ਡੋਮੈਸਟਿਕ ਵਾਇਲੈਂਸ ਦੇ ਕੇਸ 'ਚ।
ਜੀ।
ਤਾਂ ਹੋਇਆ ਕੀ ਕਿ ਇਮੀਗ੍ਰੇਸ਼ਨ ਦੇ ਲਈ ਇਹ ਜ਼ਰੂਰੀ ਨਹੀਂ ਆ ਤੋਂ ਬਾਅਦ ਕਿ ਕੋਰਟ ਤੁਹਾਨੂੰ ਅਕਵਿਟ ਕਰਦੀ ਆ ਕਿ ਨਹੀਂ,
ਹੂੰ।
ਕਿਉਂਕਿ ਉਹਨਾਂ ਨੇ ਤਾਂ ਰੂਲ ਦੇ ਹਿਸਾਬ ਨਾਲ ਦੇਖਣਾ। ਰੂਲ ਇਹ ਕਹਿੰਦਾ ਕਿ ਜੀ ਦੋ ਰਿਪੋਰਟਾਂ ਆ ਗਈਆਂ ਉਹਨਾਂ ਕੋਲ, ਪੁਲਿਸ ਦੀਆਂ ਜਾਂ ਡਾਕਟਰ ਦੀਆਂ ਜਾਂ ਸ਼ਕਤੀ ਵਾਲਿਆਂ ਦੀਆਂ, ਤਾਂ ਪਾਰਟਨਰ ਨੂੰ ਰੈਜ਼ੀਡੈਂਸ ਮਿਲ ਗਈ, ਨਾ ਹੀ ਉਹਨਾਂ ਨੇ ਉਹ ਰਿਵੋਕ ਕਰਨੀ।
ਹੂੰ।
ਉਹਨਾਂ ਨੂੰ ਉਹ ਸਬੂਤ ਉਹਨਾਂ ਲਈ ਇਨਫ ਨੇ, ਪ੍ਰੂਫ ਕਿ ਜੀ ਡੋਮੈਸਟਿਕ ਵਾਇਲੈਂਸ ਹੋਇਆ, ਤਾਂ ਉਹਨੂੰ ਕੁੜੀ ਨੂੰ ਰੈਜ਼ੀਡੈਂਸ ਉਹਨਾਂ ਨੇ ਦੇ ਦਿੱਤੀ।
ਹੂੰ।
ਹੁਣ ਜਿਹੜਾ ਬੰਦਾ ਜਦੋਂ ਐਕਵਿਟ ਹੋ ਗਿਆ ਕੋਰਟ ਦੇ ਵਿੱਚੋਂ, ਇਹ ਗੱਲ ਸਾਬਤ ਹੋ ਗਈ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਤੇ ਉਹਨੇ ਜਦੋਂ ਨਵੀਂ ਐਪਲੀਕੇਸ਼ਨ ਪਾਈ ਆਪਣੀ ਪਾਰਟਨਰ ਦੀ, ਨਵੇਂ ਪਾਰਟਨਰ ਦੀ, ਦੂਜੇ ਪਾਰਟਨਰ ਦੀ, ਇਮੀਗ੍ਰੇਸ਼ਨ ਇਹਨੂੰ ਡਿਕਲਾਈਨ ਕਰਤੀ, ਕਿਉਂਕਿ ਇਮੀਗ੍ਰੇਸ਼ਨ ਜੇ ਮੰਨ ਵੀ ਲਵੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉਹਨਾਂ ਦੇ ਕੋਲ ਰੂਲ ਤੋਂ ਬਾਹਰ ਜਾਣ ਲਈ ਕੋਈ ਸਕੋਪ ਨਹੀਂ ਆ ਨਵੇਂ ਪਾਰਟਨਰ ਨੂੰ ਕੋਈ ਵੀਜ਼ਾ ਦੇਣ ਲਈ, ਹਨਾ, ਕਿਉਂਕਿ ਰੂਲ ਕਲੀਅਰਲੀ ਕਹਿੰਦਾ ਆ ਕਿ ਰੈਜ਼ੀਡੈਂਸ ਨਹੀਂ ਦਿੱਤੀ ਜਾ ਸਕਦੀ ਜੇ ਡੋਮੈਸਟਿਕ ਵਾਇਲੈਂਸ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਹੈ।
ਜੀ। ਹੂੰ। ਹੂੰ।
ਤਾਂ ਹੋਇਆ ਕੀ ਕਿ ਉਹ ਬੰਦੇ ਨੇ ਫਿਰ ਸਾਡੇ ਥਰੂ ਅਪੀਲ ਕੀਤੀ। ਜਦੋਂ ਆਈਪੀਟੀ 'ਚ ਅਪੀਲ ਕੀਤੀ ਗਈ, ਅਪੀਲ 'ਚ ਫਿਰ ਆਈਪੀਟੀ ਨੇ ਸਿੱਧਾ ਉਹਨਾਂ ਨੂੰ ਰੈਜ਼ੀਡੈਂਸ ਗ੍ਰਾਂਟ ਕੀਤੀ, ਕਿਉਂਕਿ ਆਈਪੀਟੀ ਨੂੰ ਪਤਾ ਸੀ ਵੀ ਇਮੀਗ੍ਰੇਸ਼ਨ ਕੋਲ ਜੇ ਦੁਬਾਰਾ ਫਾਈਲ ਭੇਜੀ ਗਈ ਤਾਂ ਉਹਨਾਂ ਨੇ ਫਿਰ ਵੀ ਰੈਜ਼ੀਡੈਂਸ ਨਹੀਂ ਦੇਣੀ ਉਹ। ਕਿਉਂ? ਕਿਉਂਕਿ ਇਮੀਗ੍ਰੇਸ਼ਨ ਕੋਲ ਇਹ ਅਥਾਰਟੀ ਨਹੀਂ ਆ ਕਿ ਉਹ ਰੈਜ਼ੀਡੈਂਸ ਦੇ ਰੂਲ ਨੂੰ ਬੈਂਡ ਕਰ ਸਕੇ, ਪਰ ਆਈਪੀਟੀ ਇਹ ਕਰ ਸਕਦੀ।
ਜੀ। ਹੂੰ।
ਆਈਪੀਟੀ ਨੇ ਇਸ ਗੱਲ ਦੀ ਕੰਸੀਡਰੇਸ਼ਨ ਲਈ ਕਿ ਜੀ ਇਹ ਬੰਦਾ ਐਕਵਿਟ ਹੋਇਆ ਕੋਰਟ ਦੇ ਵਿੱਚੋਂ, ਉਹਨੂੰ ਪੂਰੀ ਡਿਊ ਵੇਟੇਜ ਦਿੱਤੀ ਗਈ ਇਸ ਗੱਲ ਦੀ, ਹਨਾ, ਤਾਂ ਉਹਨਾਂ ਦੇ ਹਿਸਾਬ ਨਾਲ ਕਿਉਂਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ ਤਾਂ ਉਹਦੇ ਨਵੇਂ ਪਾਰਟਨਰ ਨੂੰ ਸਫਰ ਨਹੀਂ ਕਰਨਾ ਚਾਹੀਦਾ।
ਹੂੰ।
ਤਾਂ ਇਸ ਕਰਕੇ ਜੇ ਕੋਈ ਇਦਾਂ ਦਾ ਕੇਸ ਆ ਜਿੱਥੇ ਤੁਸੀਂ ਪ੍ਰੂਵ ਕਰ ਸਕਦੇ ਆ ਵੀ ਤੁਸੀਂ ਪਰਪੇਟ੍ਰੇਟਰ ਹੈ ਨਹੀਂ ਕਿ ਡੋਮੈਸਟਿਕ ਵਾਇਲੈਂਸ ਦੇ ਥਰੂ ਕੋਰਟ, ਤਾਂ ਚਾਂਸ ਨੇ ਕਿ ਤੁਹਾਡੇ ਪਾਰਟਨਰ ਨੂੰ ਅੱਗੇ ਜਿਹੜਾ ਨਵਾਂ ਪਾਰਟਨਰ ਆ ਉਹਨੂੰ ਤੁਸੀਂ ਰੈਜ਼ੀਡੈਂਸ ਲਈ ਸਪੋਰਟ ਕਰ ਸਕਦੇ ਹੋ।
ਜੀ, ਤੇ ਇੱਕ ਮੇਰੇ ਮਨ 'ਚ ਹੁਣੇ ਕੁਐਸਚਨ ਆਇਆ ਕਿ ਚਲੋ ਕਈ ਵਾਰੀ ਇਹ ਹੋ ਜਾਂਦਾ, ਇਹ ਤਾਂ ਫੈਮਿਲੀ ਵਾਇਲੈਂਸ ਦੀ ਗੱਲ ਆਪਾਂ ਕਰ ਲਈ, ਕਈ ਵਾਰੀ ਹਸਬੈਂਡ ਵਾਈਫ ਦੀ ਨਹੀਂ ਬਣੀ ਤੇ ਡਿਵੋਰਸ ਫਿਰ ਵੀ ਹੋ ਗਿਆ, ਤੇ ਫਿਰ ਮੁੰਡਾ ਹੈ ਚਾਹੇ ਕੁੜੀ ਆ, ਉਹ ਦੁਬਾਰਾ ਵਿਆਹ ਕਰਵਾਉਣ ਲਈ ਕਿਸੇ ਨਵੇਂ ਪਾਰਟਨਰ ਨੂੰ ਇੰਡੀਆ ਤੋਂ ਜਾ ਕੇ ਵਿਆਹ ਕਰਵਾ ਕੇ ਆਵੇ ਜਾਂ ਇੱਥੇ ਕਰਵਾਵੇ, ਤੇ ਕੀ ਉਹ ਫਿਰ ਵੀਜ਼ੇ ਦੇ ਲਈ ਸਪੋਰਟ ਕਰ ਸਕਦੇ ਆ?
ਥਰੂ ਆਈ ਹਾਂਜੀ ਹਾਂਜੀ ਹਾਂਜੀ, ਜੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉੱਦਾਂ ਮਿਊਚੁਅਲ ਸਹਿਮਤੀ ਨਾਲ ਅੱਡ ਹੋ ਗਏ ਜਾਂ ਕੋਈ ਹੋਰ ਕਾਰਨ ਆ, ਤਾਂ ਪੰਜ ਸਾਲ ਤੱਕ ਤੁਸੀਂ ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦੇ ਰੈਜ਼ੀਡੈਂਸ ਲਈ।
ਜੀ ਜੀ। ਹੂੰ
ਚਾਰ ਸਾਲ ਤੱਕ ਵੀਜ਼ੇ, ਵਰਕ ਵੀਜ਼ੇ ਲਈ ਜਾਂ ਵਿਜ਼ਿਟਰ ਲਈ ਨਹੀਂ ਕਰ ਸਕਦੇ, ਜਿੱਦਣ ਤੋਂ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਸੀ ਜਾਂ ਤੁਹਾਨੂੰ ਮਿਲੀ ਸੀ, ਦੋਨਾਂ ਚੋਂ ਇੱਕ, ਹਨਾ।
ਜੀ ਹੂੰ
ਜੇ ਤੁਸੀਂ ਤੁਹਾਡੀ ਪਾਰਟਨਰਸ਼ਿਪ ਐਪਲੀਕੇਸ਼ਨ ਸੀਗੀ ਤਾਂ ਤੁਸੀਂ ਪੰਜ ਸਾਲ ਤੱਕ ਨਹੀਂ ਕਰ ਸਕਦੇ। ਜੇ ਤੁਹਾਡੇ ਪਾਰਟਨਰ ਦੀ ਰੈਜ਼ੀਡੈਂਸ ਐਪਲੀਕੇਸ਼ਨ, ਜਿੱਦਣ ਉਹਨਾਂ ਨੂੰ ਰੈਜ਼ੀਡੈਂਸ ਮਿਲੀ ਉਹ ਡੇਟ ਤੋਂ ਪੰਜ ਸਾਲ ਤੱਕ ਉਹ ਵੀ ਨਹੀਂ ਕਰ ਸਕਦੇ, ਤੁਸੀਂ ਵੀ ਨਹੀਂ ਕਰ ਸਕਦੇ। ਤੇ ਮੌਕਾ ਸਿਰਫ ਇੱਕ ਹੋਰ ਮਿਲਣਾ, ਟੋਟਲ ਦੋ ਮੌਕੇ ਮਿਲਦੇ ਹੁੰਦੇ ਆ।
ਜੀ। ਬਹੁਤ ਸਾਰੇ ਸਾਡੇ ਭੈਣ ਭਰਾ ਕਈ ਵਾਰੀ ਵਿਆਹ ਹੋਣ ਤੋਂ ਬਾਅਦ ਫੈਮਿਲੀ ਵਾਇਲੈਂਸ ਦੇ ਕੇਸਾਂ ਦੇ ਵਿੱਚ ਉਲਝ ਜਾਂਦੇ ਆ, ਸੋ ਉਹਦੇ ਨਾਲ ਮਿਲਦਾ ਜੁਲਦਾ ਇੱਕ ਕੁਐਸਚਨ ਆ ਜੀ। ਸੋ ਫੈਮਿਲੀ ਵਾਇਲੈਂਸ ਹੋ ਗਈ, ਡਿਵੋਰਸ ਹੋ ਗਿਆ, ਕੀ ਡਿਵੋਰਸ ਤੋਂ ਬਾਅਦ ਚਾਹੇ ਮੁੰਡਾ ਚਾਹੇ ਕੁੜੀ ਕਿਸੇ ਦੂਸਰੇ ਨੂੰ ਹੋਰ ਦੇ ਨਾਲ ਜਾਂ ਵਿਆਹ ਕਰਾਉਣਾ ਚਾਹੁੰਦਾ ਜਾਂ ਕੁਝ ਸਪੋਰਟ ਕਰ ਸਕਦਾ ਰੈਜ਼ੀਡੈਂਸੀ ਲਈ ਜਾਂ ਨਹੀਂ, ਤੇ ਜਾਂ ਕੀ ਉਹਦਾ ਲੰਬਾ ਪ੍ਰੋਸੈਸ ਕਿੰਨਾ ਹੋਊਗਾ, ਫਿਰ ਕੀ ਕਹੋਗੇ?
ਇਹ ਜੀ ਦੋ ਹਜ਼ਾਰ ਸੋਲਾਂ ਅਕਤੂਬਰ ਤੋਂ ਪਹਿਲਾਂ ਰੂਲ ਹੁੰਦਾ ਸੀ ਕਿ ਅਗਰ ਇੱਕ ਕਪਲ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੋਈ ਆ, ਜਿਹਦੇ ਵਿੱਚ ਇੱਕ ਕਪਲ ਰੈਜ਼ੀਡੈਂਟ ਜਾਂ ਸਿਟੀਜ਼ਨ ਆ, ਇੱਕ ਪਾਰਟਨਰ ਰੈਜ਼ੀਡੈਂਟ ਜਾਂ ਸਿਟੀਜ਼ਨ ਆ ਤੇ ਦੂਜਾ ਪਾਰਟਨਰ ਹਜੇ ਵੀਜ਼ੇ ਤੇ ਆ, ਪਾਰਟਨਰ ਵੀਜ਼ੇ ਤੇ ਆ ਜਾਂ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਤੇ, ਟੈਂਪਰੇਰੀ ਵੀਜ਼ੇ ਤੇ, ਤਾਂ ਜੇ ਡੋਮੈਸਟਿਕ ਵਾਇਲੈਂਸ ਪ੍ਰੂਵ ਕਰ ਦਿੰਦਾ ਆ ਉਹ ਪਾਰਟਨਰ ਜਿਹੜਾ ਕੱਚੇ ਵੀਜ਼ੇ ਤੇ ਆ, ਪ੍ਰੂਵ ਇਨ ਦਾ ਸੈਂਸ ਕਿ ਜੇ ਉਹਨੂੰ ਇੱਕ ਸਰਟਨ ਸੈਟ ਆਫ ਡਾਕੂਮੈਂਟਸ, ਜਿਵੇਂ ਕੋਈ ਇੱਥੇ ਦੀ ਆਰਗੇਨਾਈਜੇਸ਼ਨ ਆ ਵੂਮਨ ਇੰਪਾਵਰਮੈਂਟ ਦੀ ਆ, ਖਾਸ ਕਰਕੇ ਸ਼ਕਤੀ ਵਰਗੀਆਂ, ਜਾਂ ਪੁਲਿਸ ਰਿਪੋਰਟ ਇਹ ਕਹਿ ਦਿੰਦੀ ਆ ਜਾਂ ਡਾਕਟਰ ਕੋਈ ਕਹਿ ਦਿੰਦਾ ਇਹ ਗੱਲ ਕਿ ਜੀ ਤੁਹਾਡਾ ਡੋਮੈਸਟਿਕ ਵਾਇਲੈਂਸ ਹੋਇਆ, ਰਿਪੋਰਟ ਇਸ਼ੂ ਕਰਦੇ, ਦੋ ਰਿਪੋਰਟ ਚਾਹੀਦੀਆਂ, ਉਹਦੇ ਬੇਸਿਸ ਤੇ ਤੁਹਾਨੂੰ ਤੁਸੀਂ ਰੈਜ਼ੀਡੈਂਸੀ ਐਪਲੀਕੇਸ਼ਨ ਪਾ ਸਕਦੇ ਐਜ਼ ਅ ਪਾਰਟਨਰ।
ਹੂੰ
ਤਾਂ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰੂਲ ਸੀ ਵੀ ਜੇ ਇੱਦਾਂ ਹੋ ਗਏ ਆ ਕਿਸੇ ਨਾਲ, ਜਿਹੜਾ ਸਪੋਰਟਿੰਗ ਪਾਰਟਨਰ ਆ, ਜਿਹੜੀ ਰੈਜ਼ੀਡੈਂਸ ਜਾਂ ਸਿਟੀਜ਼ਨ ਹੋਈ ਆ, ਉਹ ਸੱਤ ਸਾਲ ਤੱਕ ਕਿਸੇ ਹੋਰ ਨੂੰ ਨਹੀਂ ਕਰ ਸਕਦਾ ਰੈਜ਼ੀਡੈਂਸ ਲਈ ਸਪੋਰਟ, ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦਾ ਸੱਤ ਸਾਲ ਲਈ।
ਜੀ। ਹੂੰ
ਅਕਤੂਬਰ ਦੋ ਹਜ਼ਾਰ ਸੋਲਾਂ ਚ ਇਹਨਾਂ ਨੇ ਉਹ ਚੇਂਜ ਕਰਕੇ ਪਰਮਾਨੈਂਟਲੀ ਕਰ ਦਿੱਤਾ ਕਿ ਹੁਣ ਸੱਤ ਸਾਲ ਨਹੀਂ, ਤੁਸੀਂ ਕਦੇ ਵੀ ਨਹੀਂ ਕਰ ਸਕਦੇ। ਸਾਡਾ ਪਿੱਛੇ ਜੇ ਕੇਸ ਹੋਇਆ ਜੀ, ਲਾਸਟ ਵੀਕ ਅਪੀਲ ਅਪਰੂਵ ਹੋਈ ਸਾਡੀ ਇੱਦਾਂ ਦੇ ਇੱਕ ਮਾਮਲੇ 'ਚ, ਜਿੱਥੇ ਪਾਰਟਨਰ ਨੇ ਅਲੈਜ ਕੀਤਾ ਕਿ ਜੀ ਮੇਰੇ ਨਾਲ ਡੋਮੈਸਟਿਕ ਵਾਇਲੈਂਸ ਹੋਇਆ, ਲੜਕੀ ਸੀ ਇਸ ਕੇਸ ਦੇ ਵਿੱਚ, ਹਨਾ।
ਜੀ
ਤੇ ਜਦੋਂ ਹੁਣ ਮੈਂ ਉਹਨਾਂ ਸਰਕਮਸਟੈਂਸਸ 'ਚ ਨਹੀਂ ਜਾਂਦਾ, ਉਹਦੇ ਬੇਸ ਤੇ ਚਲੋ ਉਹਦੀ ਰੈਜ਼ੀਡੈਂਸ ਹੋ ਗਈ ਕੁੜੀ ਦੀ।
ਹੂੰ
ਜਿਹੜਾ ਬੰਦਾ ਸੀ ਉਹਨੇ ਫੈਮਿਲੀ ਕੋਰਟ ਦੇ ਵਿੱਚ ਇਸ ਗੱਲ ਨੂੰ ਚੈਲੰਜ ਕੀਤਾ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ।
ਜੀ।
ਜਦੋਂ ਉਹਨੇ ਚੈਲੰਜ ਕੀਤਾ ਤਾਂ ਉਹ ਕੇਸ ਜਿੱਤ ਗਿਆ। ਜਦੋਂ ਉਹ ਕੇਸ ਜਿੱਤਿਆ ਤਾਂ ਉਹਨੂੰ ਸੱਤ ਹਜ਼ਾਰ ਡਾਲਰ ਅਵਾਰਡ ਵੀ ਹੋਇਆ ਦੂਜੀ ਪਾਰਟੀ ਵੱਲੋਂ, ਕੋਰਟ ਨੇ ਕਿਹਾ, ਤੇ ਉਹਨਾਂ ਨੇ ਇਹ ਵੀ ਐਡਮਿਟ ਕੀਤਾ ਕਿ ਤੁਸੀਂ ਕਨਵਿਕਟ ਨਹੀਂ ਹੋ, ਅਕੁਇਟ ਕਰ ਦਿੱਤਾ ਉਹਨਾਂ ਨੂੰ ਡੋਮੈਸਟਿਕ ਵਾਇਲੈਂਸ ਦੇ ਕੇਸ 'ਚ।
ਜੀ।
ਤਾਂ ਹੋਇਆ ਕੀ ਕਿ ਇਮੀਗ੍ਰੇਸ਼ਨ ਦੇ ਲਈ ਇਹ ਜ਼ਰੂਰੀ ਨਹੀਂ ਆ ਤੋਂ ਬਾਅਦ ਕਿ ਕੋਰਟ ਤੁਹਾਨੂੰ ਅਕੁਇਟ ਕਰਦੀ ਆ ਕਿ ਨਹੀਂ,
ਹੂੰ
ਕਿਉਂਕਿ ਉਹਨਾਂ ਨੇ ਤਾਂ ਰੂਲ ਦੇ ਹਿਸਾਬ ਨਾਲ ਦੇਖਣਾ। ਰੂਲ ਇਹ ਕਹਿੰਦਾ ਕਿ ਜੀ ਦੋ ਰਿਪੋਰਟਾਂ ਆ ਗਈਆਂ ਉਹਨਾਂ ਕੋਲ, ਪੁਲਿਸ ਦੀਆਂ ਜਾਂ ਡਾਕਟਰ ਦੀਆਂ ਜਾਂ ਸ਼ਕਤੀ ਵਾਲਿਆਂ ਦੀਆਂ, ਤਾਂ ਪਾਰਟਨਰ ਨੂੰ ਰੈਜ਼ੀਡੈਂਸ ਮਿਲ ਗਈ, ਨਾ ਹੀ ਉਹਨਾਂ ਨੇ ਉਹ ਰਿਵੋਕ ਕਰਨੀ।
ਹੂੰ
ਉਹਨਾਂ ਨੂੰ ਉਹ ਸਬੂਤ ਉਹਨਾਂ ਲਈ ਇਨਫ ਨੇ, ਪ੍ਰੂਫ ਕਿ ਜੀ ਡੋਮੈਸਟਿਕ ਵਾਇਲੈਂਸ ਹੋਇਆ, ਤਾਂ ਉਹਨੂੰ ਕੁੜੀ ਨੂੰ ਰੈਜ਼ੀਡੈਂਸ ਉਹਨਾਂ ਨੇ ਦੇ ਦਿੱਤੀ।
ਹੂੰ
ਹੁਣ ਜਿਹੜਾ ਬੰਦਾ ਜਦੋਂ ਐਕੁਇਟ ਹੋ ਗਿਆ ਕੋਰਟ ਦੇ ਵਿੱਚੋਂ, ਇਹ ਗੱਲ ਸਾਬਤ ਹੋ ਗਈ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਤੇ ਉਹਨੇ ਜਦੋਂ ਨਵੀਂ ਐਪਲੀਕੇਸ਼ਨ ਪਾਈ ਆਪਣੀ ਪਾਰਟਨਰ ਦੀ, ਨਵੇਂ ਪਾਰਟਨਰ ਦੀ, ਦੂਜੇ ਪਾਰਟਨਰ ਦੀ, ਇਮੀਗ੍ਰੇਸ਼ਨ ਇਹਨੂੰ ਡਿਕਲਾਈਨ ਕਰਤੀ, ਕਿਉਂਕਿ ਇਮੀਗ੍ਰੇਸ਼ਨ ਜੇ ਮੰਨ ਵੀ ਲਵੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉਹਨਾਂ ਦੇ ਕੋਲ ਰੂਲ ਤੋਂ ਬਾਹਰ ਜਾਣ ਲਈ ਕੋਈ ਸਕੋਪ ਨਹੀਂ ਆ ਨਵੇਂ ਪਾਰਟਨਰ ਨੂੰ ਕੋਈ ਵੀਜ਼ਾ ਦੇਣ ਲਈ, ਹਨਾ, ਕਿਉਂਕਿ ਰੂਲ ਕਲੀਅਰਲੀ ਕਹਿੰਦਾ ਆ ਕਿ ਰੈਜ਼ੀਡੈਂਸ ਨਹੀਂ ਦਿੱਤੀ ਜਾ ਸਕਦੀ ਜੇ ਡੋਮੈਸਟਿਕ ਵਾਇਲੈਂਸ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਹੈ।
ਜੀ। ਹੂੰ ਹੂੰ
ਤਾਂ ਹੋਇਆ ਕੀ ਕਿ ਉਹ ਬੰਦੇ ਨੇ ਫਿਰ ਸਾਡੇ ਥਰੂ ਅਪੀਲ ਕੀਤੀ। ਜਦੋਂ ਆਈਪੀਟੀ 'ਚ ਅਪੀਲ ਕੀਤੀ ਗਈ, ਅਪੀਲ 'ਚ ਫਿਰ ਆਈਪੀਟੀ ਨੇ ਸਿੱਧਾ ਉਹਨਾਂ ਨੂੰ ਰੈਜ਼ੀਡੈਂਸ ਗ੍ਰਾਂਟ ਕੀਤੀ, ਕਿਉਂਕਿ ਆਈਪੀਟੀ ਨੂੰ ਪਤਾ ਸੀ ਵੀ ਇਮੀਗ੍ਰੇਸ਼ਨ ਕੋਲ ਜੇ ਦੁਬਾਰਾ ਫਾਈਲ ਭੇਜੀ ਗਈ ਤਾਂ ਉਹਨਾਂ ਨੇ ਫਿਰ ਵੀ ਰੈਜ਼ੀਡੈਂਸ ਨਹੀਂ ਦੇਣੀ ਉਹ। ਕਿਉਂ? ਕਿਉਂਕਿ ਇਮੀਗ੍ਰੇਸ਼ਨ ਕੋਲ ਇਹ ਅਥਾਰਟੀ ਨਹੀਂ ਆ ਕਿ ਉਹ ਰੈਜ਼ੀਡੈਂਸ ਦੇ ਰੂਲ ਨੂੰ ਬੈਂਡ ਕਰ ਸਕੇ, ਪਰ ਆਈਪੀਟੀ ਇਹ ਕਰ ਸਕਦੀ।
ਜੀ। ਹੂੰ
ਆਈਪੀਟੀ ਨੇ ਇਸ ਗੱਲ ਦੀ ਕੰਸੀਡਰੇਸ਼ਨ ਲਈ ਕਿ ਜੀ ਇਹ ਬੰਦਾ ਐਕੁਇਟ ਹੋਇਆ ਕੋਰਟ ਦੇ ਵਿੱਚੋਂ, ਉਹਨੂੰ ਪੂਰੀ ਡਿਊ ਵੇਟੇਜ ਦਿੱਤੀ ਗਈ ਇਸ ਗੱਲ ਦੀ, ਹਨਾ, ਤਾਂ ਉਹਨਾਂ ਦੇ ਹਿਸਾਬ ਨਾਲ ਕਿਉਂਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ ਤਾਂ ਉਹਦੇ ਨਵੇਂ ਪਾਰਟਨਰ ਨੂੰ ਸਫਰ ਨਹੀਂ ਕਰਨਾ ਚਾਹੀਦਾ।
ਹੂੰ
ਤਾਂ ਇਸ ਕਰਕੇ ਜੇ ਕੋਈ ਇਦਾਂ ਦਾ ਕੇਸ ਆ ਜਿੱਥੇ ਤੁਸੀਂ ਪ੍ਰੂਵ ਕਰ ਸਕਦੇ ਆ ਵੀ ਤੁਸੀਂ ਪਰਪੇਟ੍ਰੇਟਰ ਹੈ ਨਹੀਂ ਕਿ ਡੋਮੈਸਟਿਕ ਵਾਇਲੈਂਸ ਦੇ ਥਰੂ ਕੋਰਟ, ਤਾਂ ਚਾਂਸ ਨੇ ਕਿ ਤੁਹਾਡੇ ਪਾਰਟਨਰ ਨੂੰ ਅੱਗੇ ਜਿਹੜਾ ਨਵਾਂ ਪਾਰਟਨਰ ਆ ਉਹਨੂੰ ਤੁਸੀਂ ਰੈਜ਼ੀਡੈਂਸ ਲਈ ਸਪੋਰਟ ਕਰ ਸਕਦੇ ਹੋ ਥਰੂ ਆਈ।
ਜੀ, ਤੇ ਇੱਕ ਮੇਰੇ ਮਨ 'ਚ ਹੁਣੇ ਕੁਐਸਚਨ ਆਇਆ ਕਿ ਚਲੋ ਕਈ ਵਾਰੀ ਇਹ ਹੋ ਜਾਂਦਾ, ਇਹ ਤਾਂ ਫੈਮਿਲੀ ਵਾਇਲੈਂਸ ਦੀ ਗੱਲ ਆਪਾਂ ਕਰ ਲਈ, ਕਈ ਵਾਰੀ ਹਸਬੈਂਡ ਵਾਈਫ ਦੀ ਨਹੀਂ ਬਣੀ ਤੇ ਡਿਵੋਰਸ ਫਿਰ ਵੀ ਹੋ ਗਿਆ, ਤੇ ਫਿਰ ਮੁੰਡਾ ਹੈ ਚਾਹੇ ਕੁੜੀ ਆ, ਉਹ ਦੁਬਾਰਾ ਵਿਆਹ ਕਰਵਾਉਣ ਲਈ ਕਿਸੇ ਨਵੇਂ ਪਾਰਟਨਰ ਨੂੰ ਇੰਡੀਆ ਤੋਂ ਜਾ ਕੇ ਵਿਆਹ ਕਰਵਾ ਕੇ ਆਵੇ ਜਾਂ ਇੱਥੇ ਕਰਵਾਵੇ, ਤੇ ਕੀ ਉਹ ਫਿਰ ਵੀਜ਼ੇ ਦੇ ਲਈ ਸਪੋਰਟ ਕਰ ਸਕਦੇ ਆ?
ਹਾਂਜੀ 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 ਜੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉੱਦਾਂ ਮਿਊਚੁਅਲ ਸਹਿਮਤੀ ਨਾਲ ਅੱਡ ਹੋ ਗਏ ਜਾਂ ਕੋਈ ਹੋਰ ਕਾਰਨ ਆ, ਤਾਂ ਪੰਜ ਸਾਲ ਤੱਕ ਤੁਸੀਂ ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦੇ ਰੈਜ਼ੀਡੈਂਸ ਲਈ।
ਜੀ ਜੀ। ਹੂੰ
ਚਾਰ ਸਾਲ ਤੱਕ ਵੀਜ਼ੇ, ਵਰਕ ਵੀਜ਼ੇ ਲਈ ਜਾਂ ਵਿਜ਼ਿਟਰ ਲਈ ਨਹੀਂ ਕਰ ਸਕਦੇ, ਜਿੱਦਣ ਤੋਂ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਸੀ ਜਾਂ ਤੁਹਾਨੂੰ ਮਿਲੀ ਸੀ, ਦੋਨਾਂ ਚੋਂ ਇੱਕ, ਹਨਾ।
ਜੀ। ਹੂੰ
ਜੇ ਤੁਸੀਂ ਤੁਹਾਡੀ ਪਾਰਟਨਰਸ਼ਿਪ ਐਪਲੀਕੇਸ਼ਨ ਸੀਗੀ ਤਾਂ ਤੁਸੀਂ ਪੰਜ ਸਾਲ ਤੱਕ ਨਹੀਂ ਕਰ ਸਕਦੇ। ਜੇ ਤੁਹਾਡੇ ਪਾਰਟਨਰ ਦੀ ਰੈਜ਼ੀਡੈਂਸ ਐਪਲੀਕੇਸ਼ਨ ਜਿੱਦਣ ਉਹਨਾਂ ਨੂੰ ਰੈਜ਼ੀਡੈਂਸ ਮਿਲੀ ਉਹ ਡੇਟ ਤੋਂ ਪੰਜ ਸਾਲ ਤੱਕ ਉਹ ਵੀ ਨਹੀਂ ਕਰ ਸਕਦੇ, ਤੁਸੀਂ ਵੀ ਨਹੀਂ ਕਰ ਸਕਦੇ। ਤੇ ਮੌਕਾ ਸਿਰਫ ਇੱਕ ਹੋਰ ਮਿਲਣਾ, ਟੋਟਲ ਦੋ ਮੌਕੇ ਮਿਲਦੇ ਹੁੰਦੇ ਆ।
ਜੀ।
ਬਹੁਤ ਸਾਰੇ ਸਾਡੇ ਭੈਣ ਭਰਾ ਕਈ ਵਾਰੀ ਵਿਆਹ ਹੋਣ ਤੋਂ ਬਾਅਦ ਫੈਮਿਲੀ ਵਾਇਲੈਂਸ ਦੇ ਕੇਸਾਂ ਦੇ ਵਿੱਚ ਉਲਝ ਜਾਂਦੇ ਆ, ਸੋ ਉਹਦੇ ਨਾਲ ਮਿਲਦਾ ਜੁਲਦਾ ਇੱਕ ਕੁਐਸਚਨ ਆ ਜੀ। ਸੋ ਫੈਮਿਲੀ ਵਾਇਲੈਂਸ ਹੋ ਗਈ, ਡਿਵੋਰਸ ਹੋ ਗਿਆ, ਕੀ ਡਿਵੋਰਸ ਤੋਂ ਬਾਅਦ ਚਾਹੇ ਮੁੰਡਾ ਚਾਹੇ ਕੁੜੀ ਕਿਸੇ ਦੂਸਰੇ ਨੂੰ ਹੋਰ ਦੇ ਨਾਲ ਜਾਂ ਵਿਆਹ ਕਰਾਉਣਾ ਚਾਹੁੰਦਾ ਜਾਂ ਕੁਝ ਸਪੋਰਟ ਕਰ ਸਕਦਾ ਰੈਜ਼ੀਡੈਂਸੀ ਲਈ ਜਾਂ ਨਹੀਂ, ਤੇ ਜਾਂ ਕੀ ਉਹਦਾ ਲੰਬਾ ਪ੍ਰੋਸੈਸ ਕਿੰਨਾ ਹੋਊਗਾ, ਫਿਰ ਕੀ ਕਹੋਗੇ?
ਇਹ ਜੀ ਦੋ ਹਜ਼ਾਰ ਸੋਲਾਂ ਅਕਤੂਬਰ ਤੋਂ ਪਹਿਲਾਂ ਰੂਲ ਹੁੰਦਾ ਸੀ ਕਿ ਅਗਰ ਇੱਕ ਕਪਲ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੋਈ ਆ, ਜਿਹਦੇ ਵਿੱਚ ਇੱਕ ਕਪਲ ਰੈਜ਼ੀਡੈਂਟ ਜਾਂ ਸਿਟੀਜ਼ਨ ਆ, ਇੱਕ ਪਾਰਟਨਰ ਰੈਜ਼ੀਡੈਂਟ ਜਾਂ ਸਿਟੀਜ਼ਨ ਆ ਤੇ ਦੂਜਾ ਪਾਰਟਨਰ ਹਜੇ ਵੀਜ਼ੇ ਤੇ ਆ, ਪਾਰਟਨਰ ਵੀਜ਼ੇ ਤੇ ਆ ਜਾਂ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਤੇ, ਟੈਂਪਰੇਰੀ ਵੀਜ਼ੇ ਤੇ, ਤਾਂ ਜੇ ਡੋਮੈਸਟਿਕ ਵਾਇਲੈਂਸ ਪ੍ਰੂਵ ਕਰ ਦਿੰਦਾ ਆ ਉਹ ਪਾਰਟਨਰ ਜਿਹੜਾ ਕੱਚੇ ਵੀਜ਼ੇ ਤੇ ਆ, ਪ੍ਰੂਵ ਇਨ ਦਾ ਸੈਂਸ ਕਿ ਜੇ ਉਹਨੂੰ ਇੱਕ ਸਰਟਨ ਸੈਟ ਆਫ ਡਾਕੂਮੈਂਟਸ, ਜਿਵੇਂ ਕੋਈ ਇੱਥੇ ਦੀ ਆਰਗੇਨਾਈਜੇਸ਼ਨ ਆ ਵੂਮਨ ਇੰਪਾਵਰਮੈਂਟ ਦੀ ਆ, ਖਾਸ ਕਰਕੇ ਸ਼ਕਤੀ ਵਰਗੀਆਂ, ਜਾਂ ਪੁਲਿਸ ਰਿਪੋਰਟ ਇਹ ਕਹਿ ਦਿੰਦੀ ਆ ਜਾਂ ਡਾਕਟਰ ਕੋਈ ਕਹਿ ਦਿੰਦਾ ਇਹ ਗੱਲ ਕਿ ਜੀ ਤੁਹਾਡਾ ਡੋਮੈਸਟਿਕ ਵਾਇਲੈਂਸ ਹੋਇਆ, ਰਿਪੋਰਟ ਇਸ਼ੂ ਕਰਦੇ, ਦੋ ਰਿਪੋਰਟ ਚਾਹੀਦੀਆਂ, ਉਹਦੇ ਬੇਸਿਸ ਤੇ ਤੁਹਾਨੂੰ ਤੁਸੀਂ ਰੈਜ਼ੀਡੈਂਸੀ ਐਪਲੀਕੇਸ਼ਨ ਪਾ ਸਕਦੇ ਹੋ ਐਜ਼ ਅ ਪਾਰਟਨਰ।
ਹੂੰ
ਤਾਂ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰੂਲ ਸੀ ਵੀ ਜੇ ਇਦਾਂ ਹੋ ਗਏ ਆ ਕਿਸੇ ਨਾਲ, ਜਿਹੜਾ ਸਪੋਰਟਿੰਗ ਪਾਰਟਨਰ ਆ, ਜਿਹੜੀ ਰੈਜ਼ੀਡੈਂਸ ਜਾਂ ਸਿਟੀਜ਼ਨ ਹੋਈ ਆ, ਉਹ ਸੱਤ ਸਾਲ ਤੱਕ ਕਿਸੇ ਹੋਰ ਨੂੰ ਨਹੀਂ ਕਰ ਸਕਦਾ ਰੈਜ਼ੀਡੈਂਸ ਲਈ ਸਪੋਰਟ, ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦਾ ਸੱਤ ਸਾਲ ਲਈ।
ਜੀ। ਹੂੰ
ਅਕਤੂਬਰ ਦੋ ਹਜ਼ਾਰ ਸੋਲਾਂ ਚ ਇਹਨਾਂ ਨੇ ਉਹ ਚੇਂਜ ਕਰਕੇ ਪਰਮਾਨੈਂਟਲੀ ਕਰ ਦਿੱਤਾ ਕਿ ਹੁਣ ਸੱਤ ਸਾਲ ਨਹੀਂ, ਤੁਸੀਂ ਕਦੇ ਵੀ ਨਹੀਂ ਕਰ ਸਕਦੇ। ਸਾਡਾ ਪਿੱਛੇ ਜੇ ਕੇਸ ਹੋਇਆ ਜੀ, ਲਾਸਟ ਵੀਕ ਅਪੀਲ ਅਪਰੂਵ ਹੋਈ ਸਾਡੀ ਇਦਾਂ ਦੇ ਇੱਕ ਮਾਮਲੇ 'ਚ, ਜਿੱਥੇ ਪਾਰਟਨਰ ਨੇ ਅਲੈਜ ਕੀਤਾ ਕਿ ਜੀ ਮੇਰੇ ਨਾਲ ਡੋਮੈਸਟਿਕ ਵਾਇਲੈਂਸ ਹੋਇਆ।
ਜੀ।
ਲੜਕੀ ਸੀ ਇਸ ਕੇਸ ਦੇ ਵਿੱਚ, ਹਨਾ। ਤੇ ਜਦੋਂ ਹੁਣ ਮੈਂ ਉਹਨਾਂ ਸਰਕਮਸਟੈਂਸਸ 'ਚ ਨਹੀਂ ਜਾਂਦਾ, ਉਹਦੇ ਬੇਸ ਤੇ ਚਲੋ ਉਹਦੀ ਰੈਜ਼ੀਡੈਂਸ ਹੋ ਗਈ ਕੁੜੀ ਦੀ।
ਹੂੰ
ਜਿਹੜਾ ਬੰਦਾ ਸੀ ਉਹਨੇ ਫੈਮਿਲੀ ਕੋਰਟ ਦੇ ਵਿੱਚ ਇਸ ਗੱਲ ਨੂੰ ਚੈਲੰਜ ਕੀਤਾ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ।
ਜੀ।
ਜਦੋਂ ਉਹਨੇ ਚੈਲੰਜ ਕੀਤਾ ਤਾਂ ਉਹ ਕੇਸ ਜਿੱਤ ਗਿਆ। ਜਦੋਂ ਉਹ ਕੇਸ ਜਿੱਤਿਆ ਤਾਂ ਉਹਨੂੰ ਸੱਤ ਹਜ਼ਾਰ ਡਾਲਰ ਅਵਾਰਡ ਵੀ ਹੋਇਆ ਦੂਜੀ ਪਾਰਟੀ ਵੱਲੋਂ, ਕੋਰਟ ਨੇ ਕਿਹਾ, ਤੇ ਉਹਨਾਂ ਨੇ ਇਹ ਵੀ ਐਡਮਿਟ ਕੀਤਾ ਕਿ ਤੁਸੀਂ ਕਨਵਿਕਟ ਨਹੀਂ ਹੋ, ਅਕਵਿਟ ਕਰ ਦਿੱਤਾ ਉਹਨਾਂ ਨੂੰ ਡੋਮੈਸਟਿਕ ਵਾਇਲੈਂਸ ਦੇ ਕੇਸ 'ਚ।
ਜੀ।
ਤਾਂ ਹੋਇਆ ਕੀ ਕਿ ਇਮੀਗ੍ਰੇਸ਼ਨ ਦੇ ਲਈ ਇਹ ਜ਼ਰੂਰੀ ਨਹੀਂ ਆ ਤੋਂ ਬਾਅਦ ਕਿ ਕੋਰਟ ਤੁਹਾਨੂੰ ਅਕਵਿਟ ਕਰਦੀ ਆ ਕਿ ਨਹੀਂ,
ਹੂੰ
ਕਿਉਂਕਿ ਉਹਨਾਂ ਨੇ ਤਾਂ ਰੂਲ ਦੇ ਹਿਸਾਬ ਨਾਲ ਦੇਖਣਾ। ਰੂਲ ਇਹ ਕਹਿੰਦਾ ਕਿ ਜੀ ਦੋ ਰਿਪੋਰਟਾਂ ਆ ਗਈਆਂ ਉਹਨਾਂ ਕੋਲ, ਪੁਲਿਸ ਦੀਆਂ ਜਾਂ ਡਾਕਟਰ ਦੀਆਂ ਜਾਂ ਸ਼ਕਤੀ ਵਾਲਿਆਂ ਦੀਆਂ, ਤਾਂ ਪਾਰਟਨਰ ਨੂੰ ਰੈਜ਼ੀਡੈਂਸ ਮਿਲ ਗਈ, ਨਾ ਹੀ ਉਹਨਾਂ ਨੇ ਉਹ ਰਿਵੋਕ ਕਰਨੀ।
ਹੂੰ
ਉਹਨਾਂ ਨੂੰ ਉਹ ਸਬੂਤ ਉਹਨਾਂ ਲਈ ਇਨਫ ਨੇ, ਪ੍ਰੂਫ ਕਿ ਜੀ ਡੋਮੈਸਟਿਕ ਵਾਇਲੈਂਸ ਹੋਇਆ, ਤਾਂ ਉਹਨੂੰ ਕੁੜੀ ਨੂੰ ਰੈਜ਼ੀਡੈਂਸ ਉਹਨਾਂ ਨੇ ਦੇ ਦਿੱਤੀ।
ਹੂੰ
ਹੁਣ ਜਿਹੜਾ ਬੰਦਾ ਜਦੋਂ ਐਕੁਇਟ ਹੋ ਗਿਆ ਕੋਰਟ ਦੇ ਵਿੱਚ, ਇਹ ਗੱਲ ਸਾਬਤ ਹੋ ਗਈ ਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਤੇ ਉਹਨੇ ਜਦੋਂ ਨਵੀਂ ਐਪਲੀਕੇਸ਼ਨ ਪਾਈ ਆਪਣੀ ਪਾਰਟਨਰ ਦੀ, ਨਵੇਂ ਪਾਰਟਨਰ ਦੀ, ਦੂਜੇ ਪਾਰਟਨਰ ਦੀ, ਇਮੀਗ੍ਰੇਸ਼ਨ ਇਹਨੂੰ ਡਿਕਲਾਈਨ ਕਰਤੀ, ਕਿਉਂਕਿ ਇਮੀਗ੍ਰੇਸ਼ਨ ਜੇ ਮੰਨ ਵੀ ਲਵੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉਹਨਾਂ ਦੇ ਕੋਲ ਰੂਲ ਤੋਂ ਬਾਹਰ ਜਾਣ ਲਈ ਕੋਈ ਸਕੋਪ ਨਹੀਂ ਹੈ ਨਵੇਂ ਪਾਰਟਨਰ ਨੂੰ ਕੋਈ ਵੀਜ਼ਾ ਦੇਣ ਲਈ, ਹਨਾ, ਕਿਉਂਕਿ ਰੂਲ ਕਲੀਅਰਲੀ ਕਹਿੰਦਾ ਆ ਕਿ ਰੈਜ਼ੀਡੈਂਸ ਨਹੀਂ ਦਿੱਤੀ ਜਾ ਸਕਦੀ ਜੇ ਡੋਮੈਸਟਿਕ ਵਾਇਲੈਂਸ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਹੈ।
ਜੀ। ਹੂੰ ਹੂੰ
ਤਾਂ ਹੋਇਆ ਕੀ ਕਿ ਉਹ ਬੰਦੇ ਨੇ ਫਿਰ ਸਾਡੇ ਥਰੂ ਅਪੀਲ ਕੀਤੀ। ਜਦੋਂ ਆਈਪੀਟੀ 'ਚ ਅਪੀਲ ਕੀਤੀ ਗਈ, ਅਪੀਲ 'ਚ ਫਿਰ ਆਈਪੀਟੀ ਨੇ ਸਿੱਧਾ ਉਹਨਾਂ ਨੂੰ ਰੈਜ਼ੀਡੈਂਸ ਗ੍ਰਾਂਟ ਕੀਤੀ, ਕਿਉਂਕਿ ਆਈਪੀਟੀ ਨੂੰ ਪਤਾ ਸੀ ਵੀ ਇਮੀਗ੍ਰੇਸ਼ਨ ਕੋਲ ਜੇ ਦੁਬਾਰਾ ਫਾਈਲ ਭੇਜੀ ਗਈ ਤਾਂ ਉਹਨਾਂ ਨੇ ਫਿਰ ਵੀ ਰੈਜ਼ੀਡੈਂਸ ਨਹੀਂ ਦੇਣੀ ਉਹ। ਕਿਉਂ? ਕਿਉਂਕਿ ਇਮੀਗ੍ਰੇਸ਼ਨ ਕੋਲ ਇਹ ਅਥਾਰਟੀ ਨਹੀਂ ਆ ਕਿ ਉਹ ਰੈਜ਼ੀਡੈਂਸ ਦੇ ਰੂਲ ਨੂੰ ਬੈਂਡ ਕਰ ਸਕੇ, ਪਰ ਆਈਪੀਟੀ ਇਹ ਕਰ ਸਕਦੀ।
ਜੀ ਹੂੰ
ਆਈਪੀਟੀ ਨੇ ਇਸ ਗੱਲ ਦੀ ਕੰਸੀਡਰੇਸ਼ਨ ਲਈ ਕਿ ਜੀ ਇਹ ਬੰਦਾ ਐਕੁਇਟ ਹੋਇਆ ਕੋਰਟ ਦੇ ਵਿੱਚੋਂ, ਉਹਨੂੰ ਪੂਰੀ ਡਿਊ ਵੇਟੇਜ ਦਿੱਤੀ ਗਈ ਇਸ ਗੱਲ ਦੀ, ਹਨਾ, ਤਾਂ ਉਹਨਾਂ ਦੇ ਹਿਸਾਬ ਨਾਲ ਕਿਉਂਕਿ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ ਤਾਂ ਉਹਦੇ ਨਵੇਂ ਪਾਰਟਨਰ ਨੂੰ ਸਫਰ ਨਹੀਂ ਕਰਨਾ ਚਾਹੀਦਾ।
ਹੂੰ
ਤਾਂ ਇਸ ਕਰਕੇ ਜੇ ਕੋਈ ਇਦਾਂ ਦਾ ਕੇਸ ਆ ਜਿੱਥੇ ਤੁਸੀਂ ਪ੍ਰੂਵ ਕਰ ਸਕਦੇ ਆ ਵੀ ਤੁਸੀਂ ਪਰਪੇਟ੍ਰੇਟਰ ਹੈ ਨਹੀਂ ਕਿ ਡੋਮੈਸਟਿਕ ਵਾਇਲੈਂਸ ਦੇ ਥਰੂ ਕੋਰਟ, ਤਾਂ ਚਾਂਸ ਨੇ ਕਿ ਤੁਹਾਡੇ ਪਾਰਟਨਰ ਨੂੰ ਅੱਗੇ ਜਿਹੜਾ ਨਵਾਂ ਪਾਰਟਨਰ ਆ ਉਹਨੂੰ ਤੁਸੀਂ ਰੈਜ਼ੀਡੈਂਸ ਲਈ ਸਪੋਰਟ ਕਰ ਸਕਦੇ ਹੋ।
ਜੀ, ਤੇ ਇੱਕ ਮੇਰੇ ਮਨ 'ਚ ਹੁਣੇ ਕੁਐਸਚਨ ਆਇਆ ਕਿ ਚਲੋ ਕਈ ਵਾਰੀ ਇਹ ਹੋ ਜਾਂਦਾ, ਇਹ ਤਾਂ ਫੈਮਿਲੀ ਵਾਇਲੈਂਸ ਦੀ ਗੱਲ ਆਪਾਂ ਕਰ ਲਈ, ਕਈ ਵਾਰੀ ਹਸਬੈਂਡ ਵਾਈਫ ਦੀ ਨਹੀਂ ਬਣੀ ਤੇ ਡਿਵੋਰਸ ਫਿਰ ਵੀ ਹੋ ਗਿਆ, ਤੇ ਫਿਰ ਮੁੰਡਾ ਹੈ ਚਾਹੇ ਕੁੜੀ ਆ, ਉਹ ਦੁਬਾਰਾ ਵਿਆਹ ਕਰਵਾਉਣ ਲਈ ਕਿਸੇ ਨਵੇਂ ਪਾਰਟਨਰ ਨੂੰ ਇੰਡੀਆ ਤੋਂ ਜਾ ਕੇ ਵਿਆਹ ਕਰਵਾ ਕੇ ਆਵੇ ਜਾਂ ਇੱਥੇ ਕਰਵਾਵੇ, ਤੇ ਕੀ ਉਹ ਫਿਰ ਵੀਜ਼ੇ ਦੇ ਲਈ ਸਪੋਰਟ ਕਰ ਸਕਦੇ ਆ?
ਥਰੂ ਆਈ ਹਾਂਜੀ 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 ਜੇ ਡੋਮੈਸਟਿਕ ਵਾਇਲੈਂਸ ਨਹੀਂ ਹੋਇਆ, ਉੱਦਾਂ ਮਿਊਚੁਅਲ ਸਹਿਮਤੀ ਨਾਲ ਅੱਡ ਹੋ ਗਏ ਜਾਂ ਕੋਈ ਹੋਰ ਕਾਰਨ ਆ, ਤਾਂ ਪੰਜ ਸਾਲ ਤੱਕ ਤੁਸੀਂ ਨਵੇਂ ਪਾਰਟਨਰ ਨੂੰ ਸਪੋਰਟ ਨਹੀਂ ਕਰ ਸਕਦੇ ਰੈਜ਼ੀਡੈਂਸ ਲਈ।
ਜੀ ਜੀ। ਹੂੰ
ਚਾਰ ਸਾਲ ਤੱਕ ਵੀਜ਼ੇ, ਵਰਕ ਵੀਜ਼ੇ ਲਈ ਜਾਂ ਵਿਜ਼ਿਟਰ ਲਈ ਨਹੀਂ ਕਰ ਸਕਦੇ, ਜਿੱਦਣ ਤੋਂ ਤੁਹਾਡੇ ਪਿਛਲੇ ਪਾਰਟਨਰ ਨੂੰ ਰੈਜ਼ੀਡੈਂਸ ਮਿਲੀ ਸੀ ਜਾਂ ਤੁਹਾਨੂੰ ਮਿਲੀ ਸੀ, ਦੋਨਾਂ ਚੋਂ ਇੱਕ, ਹਨਾ।
ਜੀ ਹੂੰ
ਜੇ ਤੁਸੀਂ ਤੁਹਾਡੀ ਪਾਰਟਨਰਸ਼ਿਪ ਐਪਲੀਕੇਸ਼ਨ ਸੀਗੀ ਤਾਂ ਤੁਸੀਂ ਪੰਜ ਸਾਲ ਤੱਕ ਨਹੀਂ ਕਰ ਸਕਦੇ। ਜੇ ਤੁਹਾਡੇ ਪਾਰਟਨਰ ਦੀ ਰੈਜ਼ੀਡੈਂਸ ਐਪਲੀਕੇਸ਼ਨ ਜਿੱਦਣ ਉਹਨਾਂ ਨੂੰ ਰੈਜ਼ੀਡੈਂਸ ਮਿਲੀ ਉਹ ਡੇਟ ਤੋਂ ਪੰਜ ਸਾਲ ਤੱਕ ਉਹ ਵੀ ਨਹੀਂ ਕਰ ਸਕਦੇ, ਤੁਸੀਂ ਵੀ ਨਹੀਂ ਕਰ ਸਕਦੇ। ਤੇ ਮੌਕਾ ਸਿਰਫ ਇੱਕ ਹੋਰ ਮਿਲਣਾ, ਟੋਟਲ ਦੋ।
ਜੀ।